ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਇੱਕ ਨਵਾਂ ਪੰਗਾ ਖੜਾ ਹੋ ਗਿਆ, ਉਹਦੇ ਬਾਰੇ ਗੱਲ ਕਰਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਕਿਆ ਹੋਇਆ ਕਿਆ ਨਹੀਂ। ਆਹੋ, ਸਾਡੀ ਸਕੂਟਰੀ ਨੂੰ ਕੱਲ ਬੰਦਾ ਸਾਡਾ ਲੈ ਕੇ ਆ ਖੇਲਣ ਵਾਸਤੇ, ਮਿਲੋ ਭੋਲੂ ਬਾਈ ਨੂੰ ਪਹਿਲਾਂ।
ਕਾਲ ਜੀ।
ਉਹਨੇ ਆ ਲੋਕ ਲਾਤਾ ਇਹਦਾ, ਇੱਕਾਂ ਨਹੀਂ ਖੋਲਣਾ ਬੋਲੂ, ਉਹਨੇ ਟੁੱਟ ਜਾਣਾ।
ਉਹ ਟੁੱਟਦਾ ਨਹੀਂ।
ਉਹ ਪਲਾਸ ਵੀ ਖਿੱਚ ਲਿਆ, ਪਲਾਸ ਗੱਲ ਵੀ ਖਿੱਚ ਲਿਆ, ਇਹ ਸਭ ਕੁ ਕਰ ਲਿਆ। ਰਾਤ ਅਸੀਂ ਪੂਰਾ ਜ਼ੋਰ ਲਾ ਲਿਆ ਇਹਦੇ ਪਰ, ਆਏ ਨਹੀਂ ਖੋਲਣਾ ਇਹਨੇ, ਜਿੰਨਾ ਮਰਜ਼ੀ ਜ਼ੋਰ ਲਾ ਲਾ।
ਆ ਕੇ ਆ ਕੇ
ਇਹਦੇ ਵਿੱਚ ਤਾਂ ਪੈਂਦੀ ਆ ਇਹ।
ਚਾਬੀ।
ਹਾਂ, ਤਾਂ ਖੋਲਣਾ ਇਹਨੇ, ਇਹਦੀ ਚਾਬੀ ਦੀ ਗਈ ਟੁੱਟ।
ਹਾਂ, ਆ ਕੱਢ ਲੈਣਾ ਦਾ ਡੱਬਾ ਜਿਹਾ।
ਇਹੀ ਕੱਢੂੰਗਾ, ਉੱਥੇ ਜਾ ਕੇ ਖੋਲ ਦੇ, ਉਹਦੇ ਕੋਲੇ ਖਲਾ ਲੈਣਾ, ਹੋਰ ਕੁਛ ਨਾ ਟੁੱਟ ਜਵੇ ਕਿਤੇ।
ਨਾ ਤਾਂ ਗੱਲ
ਚੱਲ ਆ ਜਾ, ਮੈਂ ਤੁਹਾਨੂੰ ਦੱਸਿਆ ਇਹਨੂੰ ਕਿਆ ਹੋਇਆ।
ਹਾਂ,
ਉਹ ਖੋਲਣਾ ਨਹੀਂ ਤਾਂ ਤੋੜ ਦੇਣਾ ਕੁਛ ਇਹਦਾ।
ਕੱਢ ਹੋਊਗਾ।
ਚਾਬੀ ਨਾ ਤੋੜ ਲਈ।
ਉਹ ਐ ਨਹੀਂ ਟੁੱਟੇ ਕਰਦੀ।
ਪਹਿਲਾਂ ਇੱਥੇ ਹੀ ਟੁੱਟੀ ਆ ਇਹ। ਇਹ ਉਦਣ ਬਾਪੂ ਲੈ ਗਿਆ ਉੱਥੇ ਨੂੰ, ਤੇਰਾ ਨਗਰ ਨੂੰ। ਉਹ ਸੁਣ ਲੈ ਇੱਧਰ, ਉਹਨੇ ਇੱਥੇ ਚਾਬੀ ਤੋੜਤੀ ਇਹਦੇ ਵਿੱਚ, ਆਹ ਇੱਧਰ ਇੱਥੇ।
ਹਾਂ, ਹੂੰ ਹੂੰ ਫੇਰ
ਫੇਰ ਕਿਆ, ਉੱਥੇ ਨਵੀਆਂ ਚਾਬੀਆਂ ਬਣਾ ਕੇ ਲਿਆਏ ਦੋ, ਨਵੀਂ ਚਾਬੀ ਬਣਾ ਕੇ ਲਿਆਏ, ਪੁਰਾਣੀ ਚਾਬੀ ਪਤਾ ਨਹੀਂ ਕਿੱਥੇ ਗੇਰਿਆ ਆ।
ਫੇਰ ਹਾਂ
ਫੇਰ ਜਦ ਇਹਨੂੰ ਕੱਲ ਉੱਥੇ ਤਰਨ ਵੀ ਖੇਲਣ ਨੂੰ ਲੈ ਗਿਆ, ਉੱਥੇ ਕਿਸੇ ਨਿਆਣੇ ਨੇ ਆ ਲੋਕ ਲਾਤਾ।
ਹਾਂ, ਫੇਰ
ਇਹ ਲੋਕ ਖੋਲਣਾ ਮੇਨ ਚਾਬੀ ਇਹ ਜਿਹੜੀ ਉੱਥੇ ਛੱਡਿਆ ਆ, ਸਿੱਟਿਆ ਆ।
ਫੇਰ
ਤੇ ਹੁਣ ਆ ਪੰਗਾ ਖੜਾ ਹੋਇਆ ਵਾ, ਸਭ ਕੁ ਕਰ ਲਿਆ ਇਹਨੂੰ।
ਜਾਂ ਲੱਗ ਗਿਆ ਵੇ ਖੁੱਲਣਾ ਵੀ ਚਾਹੀਦਾ ਲਾਓ।
ਉਹੀ ਚਾ ਇਹ ਲੱਗ ਇੱਕ ਨਹੀਂ ਜਾਂਦਾ ਐ ਉਂਗਲੀ ਗੈਲੇ, ਇਹਨੇ ਲੱਗਣਾ ਉਂਗਲੀ ਗੈਲ ਲੋਕ ਨੇ ਇਹਨੇ, ਜਿਹੜਾ ਇਹ ਲੋਕ ਹੈ ਨਾ, ਇਹਨੇ ਐ ਉਂਗਲੀ ਗੈਲ ਲੱਗਣਾ, ਖੁੱਲਣਾ ਇਹਨੇ ਚਾਬੀ ਗੈਲ, ਵੀ ਕੋਈ ਚੋਰੀ ਨਾ ਕਰ ਸਕੇ ਇਹਨੂੰ।
ਹਾਂ ਹਾਂ,
ਆਹ ਪੰਗਾ ਖੜਾ ਉਹਦਾ, ਤੋੜ ਕੇ ਲਿਆਇਆ ਗਰਾਊਂਡ ਵਿੱਚੋਂ।
ਚਲ ਵਧੀਆ, ਸਿੱਖਣਾ ਵੀ ਚਾਹੀਦਾ ਨਿਆਣੇ ਨੂੰ ਮਾੜਾ ਮੋਟਾ।
ਨਿਆਣੇ ਤੋਂ ਸਿੱਖ ਲਿਆ ਤੇ ਬਾਪੂ ਦਾ ਰੋਲ ਲੜ ਪਏ। ਬਾਪੂ ਕਹਿੰਦਾ ਤਾਂ ਲਾਇਆ ਗਾ, ਤੇ ਉਹ ਕਹਿੰਦਾ ਮੈਂ ਕਾਹਨੂੰ ਲਾਇਆ, ਉੱਥੇ ਕਿਸੇ ਨਿਆਣੇ ਨੇ ਲਾਤਾ।
ਹਾਂ, ਇਹ ਚਾਬੀਆਂ ਵੀ ਬਣਾਉਣੀਆਂ ਪੈਣੀਆਂ ਇਹਦੀਆਂ ਚਾਬੀਆਂ।
ਚਾਬੀਆਂ ਨੇ ਦੋ ਬਣਾ ਲੀਆਂ।
ਫਿਰ ਹੁਣ ਇਹ ਖੈਰਾਬਾਦ ਦਿਖਾਊਂਗਾ ਹੁਣ।
ਹਾਂ, ਆਹ ਚੀਜ਼ ਦੀ ਚਾਬੀ ਨਹੀਂ ਬਣਾਈ ਹੈਗੀ। ਇਹ ਚੀਜ਼ ਦੀ ਜਿਹੜੀ ਮੇਨ ਚਾਬੀ ਸੀ, ਉਹ ਪਤਾ ਨਹੀਂ ਬਾਪੂ ਉੱਥੇ ਹੀ ਛੱਡਿਆ ਆ, ਵੀ ਜੇ ਟੁੱਟ ਗਈ ਤੂੰ ਗੈਲ ਤਾਂ ਚੱਕ ਲਿਆ। ਆਹ ਸੋਚਿਆ ਨਹੀਂ ਹੈਗਾ ਵੀ ਇਹਦਾ ਵੀ ਪੰਗਾ ਖੜਾ ਹੋ ਜਾਣਾ ਕੱਲ੍ਹ ਨੂੰ।
ਚੱਲ ਫਿਰ ਲੈ ਚੱਲੀਏ।
ਨਾਲੇ ਲੈ ਚੱਲਦੇ, ਨਾਲੇ ਬੈਟਰੀਆਂ ਰੱਖ ਲਿਆਉਂਦੇ ਆ।
ਹਾਂ, ਪਹਿਲੇ ਦੀ ਕਰਾਉਣਾ
ਥੈਲਾ ਤਾਂ ਨਹੀਂ ਲੈ ਕੇ ਜਾਣਾ ਗੈਲ ਨਾ, ਬੈਟਰੀਆਂ ਪਾ ਕੇ ਰੱਖਣੀਆਂ ਦੋ, ਇੱਕ ਨਹੀਂ ਰੱਖੋ ਜਣੀ ਮੂਹਰੇ,
ਤੇ ਉਹਨੇ ਰੱਖਣ ਨਹੀਂ ਲੈ ਕੇ ਇੱਕ ਉੱਪਰ ਰੱਖ ਲਏ, ਦੂਏ ਰੱਖਣਾ ਐ ਰੱਖ ਕੇ ਇੱਕ ਉੱਪਰ ਟਕਾ ਤੀ ਮੇਰੇ ਵਾਲੀ ਛੋਟੀ ਗੱਭੇ ਜਿਹੇ ਨੂੰ ਰੱਖ ਕੇ
ਦੋਹੇ ਰੱਖ ਲਏ ਤਾਂ ਉਹ। ਅੱਛਾ, ਚੱਲ ਦਿਖਾਉਂਦੇ ਆ ਉਹਨੂੰ ਕਿਆ ਬਣਦਾ ਇਹਦਾ।
ਲੈ ਆਉਂਗਾ ਹੁਣ ਦੇਖਣਾ ਇਹਨੂੰ ਧੱਕੇ ਨਾਲ।
ਧੱਕਾ ਲਾ ਕੇ ਬੈਠੂਗਾ ਤੂੰ ਕਿ ਧੱਕਾ ਲਾਉਂਗਾ?
ਚਲ ਮੈਂ ਹੀ ਬੈਠ ਜਾ, ਮੇਰੇ ਤੇ ਨਹੀਂ ਧੱਕਾ ਧੁੱਕਾ ਲਾਦਾ, ਮੋਢਾ ਫੜ ਲਈ ਮੇਰਾ।
ਲੈ ਮੈਂ ਲਾ ਦੇਣਾ ਧੱਕਾ, ਤੂੰ ਟੈਨਸ਼ਨ ਕਾਹਨੂੰ ਲੈਂਦਾ?
ਚੱਲ ਫਿਰ ਚੱਲ ਆ
ਰੋਜ਼ ਰੇੜੀ ਨੂੰ ਧੱਕਾ ਲਾਉਂਦੇ ਆ।
ਆਹੋ, ਇਹ ਤਾਂ
ਧੱਕਾ ਲਾਉਣੇ ਵੀ ਤਾਂ ਹੈਗੀ ਆ। ਆ ਚਾਬੀ ਫੜ ਲੈ ਕੋਲ।
ਵੇਚਣੀ ਪਕਾ ਦਿੰਦਾ।
ਕਿਆ?
ਸਕੂਟਰੀ।
ਲੈ ਅੰਦਰ ਬੈਠਾ ਬਾਪੂ, ਜਾ ਕੇ ਛੇੜ ਲਾ ਉਹਨੂੰ ਕਿ ਵੇਚ ਦਈਏ ਚਾਚਾ ਜੀ।
ਤੇਲ ਨਾਲ ਜਿਹੜਾ ਤੇਲ ਅੱਜ ਪਕਾ ਦੇਣਾ।
ਉਹ ਤੂੰ ਬੱਸ ਕਰ।
ਕਿੰਨਾ ਮਾਡਲ ਆ?
ਇਹ ਮੈਨੂੰ ਲੱਗਦੀ ਅਠਾਰਾਂ ਉੱਨੀ ਮਾਡਲ ਆ, ਅਠਾਰਾਂ ਏ।
ਬਸ ਜਿੰਨੇ ਦੀ ਲੈਂਦੀ ਉਹਨੇ ਦਵਾ ਦੇਣਾ।
ਲਿਆਂਦੀ ਤਾਂ ਭਾਅ ਸਿਰ ਲਿਆਏ ਇਹ। ਉਹ ਇੰਨੀ ਸਸਤੀ ਕਿੱਥੇ ਮਿਲਣੀ ਤੀ ਇਹਨਾਂ ਨੂੰ ਜਿੰਨੇ ਦੀ ਲਏ। ਚੱਲ ਕਿੰਨੀ ਸਪੀਡ ਪਰ ਜਾਂਦੀ ਆ। ਬਣਾਤੀ ਰੇਲ। ਮੈਂ ਪਜਾ ਦੇਣੀ ਪੰਜ ਮਿੰਟ ਚ ਸਰੇ। ਰੋਜ਼ ਦਾ ਧੱਕਾ ਲਾਉਣੇ ਵਾਲਾ ਕੰਮ ਆ ਰੇੜੀ ਨੂੰ। ਇੱਧਰ ਨੂੰ ਰੱਖ ਥੋੜਾ ਜਿਹਾ,
ਮੈਂ ਦੋਨਾਂ ਗੱਡੀ ਕੁੱਟੀ ਆ ਜਾ।
ਪੱਕੀ ਪਰ ਨੂੰ ਰੱਖਣਾ।
ਗੱਡੀ ਕੁੱਟੀ ਆ ਜਾਂਦੀ ਆ।
ਉਹ ਕੁਛ ਨਹੀਂ ਆਉਂਦੀ ਗੱਡੀ, ਬਥੇਰੀ ਜਗ੍ਹਾ ਗੱਡੀ ਲੰਘਣ ਨੂੰ।
ਇਹ ਤੁੱਕਾ ਹੀ ਹੈ ਜੇ ਕਿਤੇ ਲੱਗ ਜਾਵੇ ਕਿਸੇ ਕੋਈ।
ਹੂੰ
ਇਹ ਡੰਡੀ ਜੀ ਹੁੰਦੀ ਪਿਛਲੇ ਪਾਸੇ।
ਹਾਂ, ਇਹਨੂੰ ਗਲੀ ਵੀ ਕੱਢੀ ਦੀ ਆ ਦੇਖ, ਫਿਰ ਵੀ ਨਹੀਂ ਗੱਲ ਬਣੀ।
ਨਹੀਂ ਨਹੀਂ, ਇਹ ਇਹਨਾਂ ਦਾ ਚੁੰਮਕ ਜਿਹਾ ਹੁੰਦਾ ਵਿੱਚ ਬਣਾਇਆ ਹੋਇਆ। ਤੁੱਕਾ ਹੀ ਹੈ ਜੇ ਕੋਈ ਲੱਗ ਜਾਵੇ ਕੋਈ ਹੋਰ।
ਇਹ ਸ਼ਟਰ ਵੀ ਉਹਦੀ ਚਾਬੀ ਨਾਲ ਖੁੱਲੂਗਾ।
ਹੂੰ
ਇਹ ਚਾਬੀ ਨਾਲੇ ਇਹ ਚ ਨਾ ਚੁੰਮਕ ਜਿਹਾ ਹੁੰਦਾ ਇੱਕ ਵਾਰ, ਇਹ ਇਹਦੇ ਚ ਕੋਈ ਲੌਕ ਜਿਹਾ ਹੁੰਦਾ, ਚੁੰਮਕ ਖਿੱਚ ਲੈਂਦਾ ਲੌਕ ਨੂੰ ਬਾਹਰ ਨੂੰ।
ਸਿਸਟਮ ਇਹੋ ਜਿਹਾ ਕਰਿਆ ਵਾ ਹੁੰਦਾ,
ਹੂੰ।
ਨਹੀਂ ਤਾਂ ਫਿਰ ਪੰਗਾ ਹੀ ਖੜਾ ਹੋਇਆ।
ਮੈਂ ਖੁੱਲ ਤਾਂ ਜਾਣਾ।
ਨਹੀਂ ਜੇ ਹਟਾਉਣਾ ਸ਼ਟਰ ਪੇਚਕਸ ਨਾਲ ਹਟਾ ਦੂੰਗੇ।
ਹਟਾਏ ਦੇਣਾ ਪੱਕਾ ਹੀ।
ਖੁੱਲ ਗਿਆ, ਖੁੱਲ ਗਿਆ।
ਨਹੀਂ ਕੋਈ ਇੰਨਾ ਕੁ ਤਾਂ ਪਹਿਲਾਂ ਵੀ ਖੁੱਲ ਜਾਂਦਾ।
ਡੰਡਾ ਰਹਿ ਗਿਆ ਇੱਦਾਂ। ਉਹ ਪੇਚਕਾ ਪਾ ਕੇ ਚੱਕ ਨਹੀਂ ਜੀ, ਪੇਚਕਾ ਲਿਆ। ਮੈਂ ਤਾਂ ਇਹਨਾਂ ਹਾਲਾ ਇਹਨੂੰ ਪੇਚਕਾ ਨਹੀਂ ਲਾ
ਜ਼ੋਰ ਤਾਂ ਅਸੀਂ ਵੀ ਬਥੇਰਾ ਮਾਰਿਆ ਇਹਦੇ ਪਤੰਦਰ ਪਰ, ਪਰ ਮੰਨਿਆ ਨਹੀਂ ਸਾਡੇ ਕੋਲ ਸੀਗਾ।
ਹੋ ਗਿਆ।
ਉਹ ਮਿਸਤਰੀ ਕੋਲੇ ਜਾਊਂਗਾ
ਪੇਚਕਸ ਨਾਲ ਕਰ ਦਿੰਦੇ ਕੋਈ ਨਹੀਂ।
ਨਾ, ਤੁਹਾਡੇ ਕੋਲ ਤਾਂ ਫਿਰ ਹੱਲ ਹੈਗਾ ਹੀ ਆ।
ਨਵਾਂ ਪਾ ਦਈਏ।
ਨਵਾਂ ਪਾਉਣਾ ਨਵਾਂ ਪਾ ਦੇ ਜੇ ਹੈਗਾ।
ਉਹ ਲੋੜ ਹੀ ਨਹੀਂ ਕਿ ਲੋਕ ਨਹੀਂ ਸੌ ਖਰਾਬ।
ਲਾ ਦੇ ਤੇ ਪੇਚਕਸ ਲਾ ਦੂੰਗਾ ਇਹ ਇੱਥੇ ਪਤਾ ਹੈ। ਉਹ ਚੱਕ ਦੂੰਗਾ ਪੇਚਕਸ।
ਇੰਨਾ ਸੌਖਾ ਫਿਰ ਵੀ ਸੌਖਾ ਨਹੀਂ ਮੰਨਦਾ ਹੈਗਾ।
ਕਿੱਥੇ ਸੌਖਾ ਮੰਨਣਾ ਯਾਰ। ਚੋਰਾਂ ਦੇ ਘਰੇ ਆਵਾ ਜਿਹੜਾ ਚੋਰੀ ਹੋ ਜਾਂਦੀ, ਸ਼ਟਰ ਲਾ ਦੋ ਉੱਪਰ ਜਾਂ
ਹਾਂ,
ਅੱਛਾ ਅੱਛਾ।
ਚਾਬੀ ਲੱਗੇ ਨਾ ਖੁੱਲੇ।
ਉਹ ਝੂਠਾ ਮਾਰ ਕੇ ਕੋਈ ਕੋਈ ਤੋੜ ਲੈਂਦੇ, ਲੋਕ ਕੇ ਤੋੜ ਲੈਂਦੇ ਆ।
ਟੁੱਟਦਾ ਹੀ ਲੋਕ, ਅਸੀਂ ਜ਼ੋਰ ਲਾ ਕੇ ਪਲਾਸ ਗੱਲ ਵੀ
ਅੱਛਾ।
ਚਾਬੀ ਕਿੱਥੇ ਹੁਣ ਇਹਦੀ?
ਆਹ ਏ।
ਲੈ।
ਲਓ ਜੀ, ਹੋ ਗਿਆ ਜੀ।
ਮਿਸਤਰੀ ਕੋ ਇਹਦਾ ਫਾਇਦਾ ਹੁੰਦਾ ਫਿਰ ਹੁਣ ਆਪਾਂ ਤੇ।
ਤੇਰੀ ਮਿਸਤਰੀ ਹੋ ਯਾਰ, ਗੁਰੂ ਗੁਰੂ ਹੈ ਹੈ ਕਿ ਨਹੀਂ?
ਯਾਰ
ਮਿਸਤਰੀ ਯਾਰ ਬਬਲਿੰਗ ਬਹੁਤ ਕਰਦੀ ਆ ਇਹ, ਦੇਖੀ ਨਹੀਂ ਕਿਆ ਕਹਿੰਦੀ ਆ। ਬਬਲਿੰਗ ਤੇ ਵੀ ਹਟਾਉਣੀ ਕਿੱਦਣ ਇਹ,
ਆਪ ਨਹੀਂ ਕਰ ਦਿੰਦੇ, ਹੁਣੇ ਕਰਨੀ ਫਿਰ ਕਰਾਉਣੀ ਆ।
ਜਿੱਦਾਂ ਸਰਵਿਸ ਕਰਾਉਂਗਾ ਉਦਣ ਆਉਂਗਾ। ਅੱਜ ਤਾਂ ਅਸੀਂ ਆ ਬੈਟਰੀ ਨੂੰ ਤੋੜਦੇ ਵੀ ਨੂੰ, ਜਿਹੜਾ ਮੁੜ ਕੇ ਕੋਈ ਲਾਵੇ ਵੀ ਨਾ ਯਾਰ। ਪਲਾਸ ਗਲੇ ਤੋੜਦੇ ਇਹਨੂੰ
ਤੋ ਜਾਵੇਂ ਹੋ ਗਿਆ ਹੁਣ ਤਾਂ ਇਹ।
ਜਾਵੇਂ ਹੋ ਗਿਆ।
ਹਾਂ, ਜਾਵੇਂ ਹੋ ਗਿਆ।
ਚੱਲਦੀ ਚੱਲਦੀ ਤਾਂ ਨਹੀਂ ਲੱਗੂਗਾ ਕਿਤੇ।
ਨਹੀਂ ਜੀ ਨਹੀਂ, ਲੱਗਦਾ ਨਹੀਂ, ਜਾਵੇਂ ਕਰਤਾ ਇਹ।
ਕਿਆ ਪਤਾ ਹੋਰ ਕਿਤੇ ਸੜਕ ਪਰ ਪੈ ਜਾਈ।
ਇਹ ਦੱਸਾਂ ਕਾਹਦੇ ਦਿੱਤਾ ਵਾ ਕੰਪਨੀ ਨੇ ਵੀ ਸ਼ਟਰ ਲਾ ਲਓ, ਇਹੀ ਚਾਬੀ ਨਾਲੇ ਖੁੱਲੂਗਾ, ਹੋਰ ਨਾਲ ਨਹੀਂ ਖੁੱਲਣਾ ਇਹ।
ਮੈਨੂੰ ਪਤਾ ਕੱਲ ਮੁੰਡਾ ਖੇਲਣ ਲੈ ਗਿਆ, ਉੱਥੇ ਜਾ ਕੇ ਉਹਨੇ ਲੋਕ ਲਾਤਾ ਕਿਸੇ ਨੇ, ਨਿਆਣੇ ਨੇ, ਬਾਬੇ ਰੋਡ ਕੀ ਲਿਆਇਆ ਉੱਥੇ ਤੇ।
ਹਾਂ ਹਾਂ, ਅੱਛਾ, ਇਹ ਤਾਂ ਹੀ ਨਹੀਂ ਖੁੱਲਿਆ ਇਹਦੇ ਨਾਲ।
ਹਾਂ, ਬਾਪੂ ਚਾਬੀ ਉੱਥੇ ਛੱਡਿਆ, ਰਿਸ਼ਤੇਦਾਰੀ ਚ ਗਿਆ ਵਾ ਤਾਂ।
ਉਹ ਚਾਬੀ ਨਾਲ ਉਹਦੇ ਨਾਲ ਜਦੇ ਖੁੱਲ ਜਾਣਾ।
ਲਿਆਉਂਗਾ ਜੇ ਉੱਥੇ ਪਈ ਹੋਈ ਤਾਂ ਦੇਖ ਲਾਂਗੇ, ਨਹੀਂ ਨਾ ਸਹੀ।
ਉਹ ਲੋਕੇ ਬਦਰਾਲੀ ਕਿੰਨੇ ਕੁ ਦਾ ਆ? ਚੱਲ ਮਾਸੂ ਦਾ ਸੱਟ ਦਸ ਐਨ ਬਣ ਜੂਗੇ ਨਾਲ।
ਬਾ ਠੀਕ ਆ ਫਿਰ, ਚੱਲ ਠੀਕ ਆ, thank you.
ਠੀਕ ਆ ਜੀ।
ਕੀ ਰਹਿਣ ਦੇ, ਦੋ ਸਾਲ ਹੀ ਠੀਕ ਆ, ਘਾਟਾ ਪਾਉਂਗਾ ਦੋ ਸਾਲ ਹੀ ਪਾਉਂਗਾ ਕੰਪਨੀ ਨੂੰ। ਓ ਕਿੰਨੀ ਤਰੀਕ ਨੂੰ ਨਿਕਲਣੀ ਹੈ ਇਹ?
ਪਹਿਲੀ ਨੂੰ
ਅੱਖਾਂ ਮੀਚ ਕੇ ਨੰਬਰ ਕੱਢ ਲਾ ਵਿੱਚ ਤੇ ਹੁਣ। ਓ
ਕੱਟ ਲਿਆ। ਲੈ ਫੜ।
ਮੇਤੇ ਵੀ ਪਾਉਂਗਾ ਲੈ।
ਪਾ ਹੁਣ। ਪਾ ਪਾ ਕੇ ਪਿਆ।
ਮੈਂ ਤੇ ਕਾਹਨੂੰ ਪਾਉਂਦਾ, ਮੈਂ ਕਦੇ ਪਾਈ ਤਾਂ ਨਹੀਂ ਹੈ।
ਸਾਰਾ ਪਤਾ ਕਿਆ ਗੱਲ ਲੱਗੇ ਪਲੇਟ ਕੋਲ।
ਪਰ ਕਿਸਮਤ ਦਾ ਤਾਂ ਕੋਈ ਪਤਾ ਨਹੀਂ ਹੁੰਦਾ।
ਹਾਂ,
ਦੇ ਦੋ ਦੇ ਦੋ।
ਉਹ ਆਪਣਾ ਕੱਟ ਲਾ।
ਬਾਈ ਬਾਈ ਚੌਦਾਂ ਚੁਤਾਲੀ
ਤੈਂ ਕੱਢਿਆ ਕਿੰਨਾ ਕੱਢਿਆ?
ਵਾਲੇ ਆ ਚਾਰ ਤਾਂ ਚਾਰ।
ਚੱਲ ਕਿੰਨੇ ਕਿੰਨੀ ਕੁ ਵਾਰੀ ਪਾ ਦਿੰਦਾ ਸਾਲ ਚ ਨੂੰ?
ਮੈਂ ਤਾਂ ਪਾਉਂਦਾ ਨਹੀਂ ਬਾਈ ਨੂੰ ਪੁੱਛਦਾ।
ਲੈ ਬਾਈ ਕਹਿੰਦਾ ਦੇਖ ਲੈ, ਨਾਲੇ ਪੱਕਾ ਗਾਹਕ ਆ ਬਾਈ ਤੁਹਾਡਾ ਇਹ। ਕਹਿੰਦਾ ਉਹ ਸਰਕਾਰੀ ਆ, ਕਹਿੰਦਾ ਉੱਥੇ ਹੀ ਜਾਣਾ ਆਪਾਂ ਨੇ। ਮੈਂ ਕੋਈ ਨਹੀਂ ਭਾਈ ਉੱਥੇ ਹੀ ਚੱਲਦੇ।
ਨੰਬਰ ਬੋਲੇ ਨੰਬਰ
ਚੁਰਾਨਵੇਂ ਇੱਕ ਸੌ ਇਕਹੱਤਰ ਨਾ ਸਤਾਨਵੇਂ ਅੱਠ ਸੌ ਨੌ
ਸਤਾਨਵੇਂ ਅੱਠ ਸੌ ਨੌ
ਚੁਰੰਜਾ ਪੰਜ ਸੌ।
ਚੁਰੰਜਾ ਪੰਜ।
ਚੱਲ ਹੂੰ ਕਿੱਦਾਂ
ਬੈਟਰੀ ਭਾਈ ਡਾਊਨ ਹੋ ਗਈ ਸੀ, ਬੈਟਰੀ ਚਾਰਜ ਕਰਕੇ ਫ੍ਰੀ ਚ ਦੇ ਦਿੱਤੀ।
ਖੜਨੇ ਕਰਕੇ ਖੜਨੇ ਕਰਕੇ
ਹੈ? ਉਹ ਖਾਣੇ ਕਰਕੇ ਹੋ ਜਾਂਦੀ ਫੋਰਮੈਨ ਯਾਰ, ਹੋਰ ਕੁਝ ਨਹੀਂ ਹੈਗਾ।
ਠੀਕ ਆ, ਵਧੀਆ। ਹੁਣ ਟਾਈਮ ਬਹੁਤ ਕੱਢਦੀ
ਹਾਂ, ਖੜਨੇ ਖੜਨੇ ਕਰਕੇ ਬੈਟਰੀਆਂ ਡਾਊਨ ਹੋ ਗਈਆਂ ਤੀਆਂ, ਹੁਣ
ਬਣਾਉਣੀ ਨਹੀਂ ਤੀ। ਹਾਂ
ਤਿੰਨ ਸਾਲ ਕੱਢ ਦਿੰਦੀ ਆ।
ਹੋ ਗਈਆਂ ਚਾਰਜ, ਓਕੇ ਆ ਬੈਟਰੀਆਂ, ਐਨ ਚੱਲੂਗੀਆਂ ਵਧੀਆ ਫੁੱਲ।
ਚੱਲਦੀਆਂ।
ਯਾਰ ਇਹ ਨਹੀਂ ਛੇਤੀ ਸੌਣੀ ਕਾਹਤੇ ਚਾਹੀਦੀ ਆ?
ਹਲੇ ਫੇਰ ਟਰੈਕਟਰ ਖੜਨੇ ਕਰਕੇ ਹੋ ਜਾਂਦੀ ਵੀਰ, ਪਤਾ ਜ਼ਿਆਦਾ ਆਪਾਂ ਚਲਾਉਂਦੇ ਨਹੀਂ, ਜਾਂ ਫਿਰ ਤਾਰ ਖੋਲ ਕੇ ਖੜਾ ਦੇ ਕਰੋ ਇੱਕ।
ਉਹ ਸੁੱਚ ਲਾ ਦਈਏ ਜੇ, ਸੁੱਚ ਸੁੱਚੇ ਲਾ ਦਈਏ ਜੇ
ਹਾਂ, ਸੁੱਚ ਲਾ ਦੋ ਸਭ ਤੇ ਵਧੀਆ।
ਹੈਗੀ ਆ
ਸੁੱਚ ਨਹੀਂ ਆ ਤੇ ਮਿਲ ਜਾਣੀ ਰਾਣੇ ਤੇ, ਸਪੇਅਰ ਪਾਰਟ ਵਾਲੇ ਤੇ।
ਰਾਣੇ ਤੇ ਮਿਲ ਜੂ।
ਖੜਨੇ ਕਰਕੇ ਹੋ ਜਾਂਦੀ, ਜਾਂ ਇੱਕ ਤਾਰ ਖੋਲ ਦੋ ਜਿਹੜੀ ਮਰਜ਼ੀ।
ਉਹ ਖੋਲਣੀ ਕਿੱਥੇ, ਔਖਾ ਬਹੁਤ ਪੰਗਾ ਪੈਂਦਾ।
ਹਾਂ, ਚੱਲ
ਉਹਦੇ ਨਾਲ ਤਾਂ ਸੁੱਚ ਲਾ ਦਿੰਦੇ ਆ, ਸੁੱਚ ਸਭ ਤੋਂ ਵਧੀਆ।
ਬੈਟਰੀਆਂ ਤਾਂ ਹਲੇ ਦੋ ਸਾਲ ਹੋਰ ਚੱਲ ਜਾਣੀਆਂ ਇਹ ਘੱਟੋ ਘੱਟ।
ਮੈਂ ਦੋ ਸਾਲੇ ਚੱਲੂ, ਅੱਗੇ ਚਾਰ ਸਾਲ ਚੱਲਦੀਆਂ।
ਉਹ ਦ- ਸਾਲ ਪਹਿਲਾਂ ਨਹੀਂ ਚੱਲ ਲਈ, ਡੇਢ ਸਾਲ।
ਫੇ ਤਿੰਨੇ ਬਣੇ ਆ ਫਿਰ ਘਟਾਉਣ ਲੱਗ ਗਿਆ ਫਿਰ ਤਾਂ ਭੋਲੂ ਬਾਈ ਦੇਖ ਲੈ ਇਹ।
ਅੱਗੇ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਵਧੀਆ ਵੀ ਆ।
ਮਾ ਵਧੀਆ ਬਾਈ, ਵਧੀਆ ਵਧੀਆ।
ਅੱਜ ਮੈਂ ਹੁਣ ਬੈਟਰੀਆਂ ਲੈ ਕੇ ਆਇਆ ਰੋਪੜ ਤੇ,
ਕਿਆ ਕਹਿੰਦਾ ਕਿ ਤੇਜ਼ਾਬ ਬਦਲਿਆ, ਕਿਆ ਕਰਿਆ?
ਚਾਰਜ ਕਰਤੀਆਂ ਉਹਨਾਂ ਨੇ ਫੁੱਲ।
ਤੇਜ਼ਾਬ ਬਦਲ ਕੇ ਘਰੇ ਆਉਣੀ ਆ।
ਪਤਾ ਨਹੀਂ ਪਰਸੋਂ ਲੈ ਗਿਆ ਤਾਂ ਆਪੇ ਉਹ ਸਰਵਿਸ ਵਧੀਆ, ਤੈਨੂੰ ਪਤਾ ਆਪੇ ਘਰ ਤੇ ਚੱਕ ਲੈ ਗਿਆ ਤਾਂ।
ਅੱਛਾ ਠੀਕ ਹੈ।
ਕਹਿੰਦਾ ਬਾਈ ਲਿਆ ਵੀ ਤਾਂ ਮੈਂ ਆਉਂਦਾ, ਕਹਿੰਦਾ ਸ਼ਾਮ ਨੂੰ ਅਸੀਂ ਆਉਂਦੇ ਹੋਏ ਦੋ ਤਿੰਨ ਜਣੇ ਹੁੰਦੇ ਆ।
ਹਾਂ
ਮੈਂ ਕਿਹਾ ਚੱਲ ਲੈ ਮੈਂ ਆਉਂਗਾ, ਤੂੰ ਕੋਈ ਨਹੀਂ, ਤੁਸੀਂ ਇਹਨੂੰ ਕੰਪਲੀਟ ਕਰ ਦੋ।
ਹਾਂ
ਚੱਲ ਫਿਰ ਉਹ ਛੱਡ ਕੇ ਲਿਆਏ ਤੇ ਅੱਜ ਕੱਲ ਇੱਕ ਹੋਰ ਪੰਗਾ ਹੋ ਗਿਆ ਸ਼ਾਮ ਨੂੰ।
ਹਾਂ ਹਾਂ
ਸਕੂਟਰੀ ਬਾਪੂ ਲੈ ਗਿਆ ਤਾਂ ਰਿਸ਼ਤੇਦਾਰੀ 'ਚ ਕਈ ਦਿਨ ਪਹਿਲਾਂ ਗਿਆ ਤਾਂ ਉੱਥੇ ਉਹਨੇ ਚਾਬੀ ਤੋੜਤੀ।
ਹਾਂ। ਅੱਛਾ।
ਚਾਬੀ ਤੋੜੀ ਤਾਂ ਇੱਥੇ ਤੇ ਟੁੱਟ ਗਈ ਉਹ, ਫਿਰ ਉੱਥੇ ਨਵੀਂ ਬਣਾ ਲਿਆ ਇਹ ਦੋ
ਹੂੰ। ਉਹ ਖੰਬੇ ਵਾਲੇ ਕੋ ਬਣਾ ਕੇ ਲੈ ਆਉਣਾ।
ਕਰਾਲੀ ਗਿਆ ਪਤਾ ਉੱਥੇ ਬਣਾ ਲਿਆ ਇਹ, ਬਣਾ ਕੇ ਲਿਆਏ।
ਹਾਂ
ਉਹ ਚਾਬੀ ਜਿਹੜੀ ਟੁੱਟੀ ਉੱਥੇ ਛੱਡਿਆ ਸਿੱਟਿਆ ਆ, ਚਾ ਦੂਈਆਂ ਲਿਆਇਆ ਗੈਲ ਦੋ।
ਹਾਂ ਹਾਂ
ਉਹ ਚੱਲਦਾ ਲੋਕ ਵਧੀਆ ਉਦਣ ਦਾ। ਰਾਤ ਮੁੰਡਾ ਇੱਥੇ ਟੋਬੇ ਵੀ ਵਾਲੀਬਾਲ ਖੇਲਣ ਆ ਗਿਆ, ਉੱਥੇ ਕਿਸੇ ਨਿਆਣੇ ਨੇ ਸ਼ਟਰ ਲੋਕ ਲਾਤਾ ਉਹਦਾ।
ਹਾਂ। ਅੱਛਾ।
ਵਾ ਫਿਰ ਘਰ ਨੂੰ ਰੋੜ ਕੇ ਲੈ ਕੇ ਗਿਆ ਉਹ।
ਹਾਂ
ਉਹ ਸ਼ਟਰ ਲੋਕ ਖੋਲਣਾ ਦੂਈ ਚਾਬੀ ਕਰ ਉਹਦੇ ਪੁੱਠੇ ਪਾਸੇ ਚੁੰਮਕ ਹੁੰਦੀ ਆ, ਉਹ ਚਾਬੀ ਹੈ ਨਹੀਂ ਤੀ।
ਹਾਂ ਹਾਂ
ਬਾ ਪੂਰਾ ਖੋਰੂ ਮਾਰਿਆ, ਅਸੀਂ ਖੋਲਿਆ ਆਪਣੇ ਜਾਣੇ ਚ ਪਲਾਸਾਂ ਗਲ, ਪਰ ਉਹ ਖੋਲਿਆ ਨਹੀਂ।
ਹਾਂ।
ਹਾਰ ਕੇ ਫਿਰ ਮਿਸਤਰੀ ਕੋ ਖੈਰਾਬਾਦ ਲੈ ਕੇ ਗਿਆ, ਉਹਨੇ ਪਲਾਸਾਂ ਗਲ ਪੱਟਤਾ, ਉਹ ਉਹ ਪੱਕਾ ਹੀ ਖੋਲਤਾ ਸ਼ਟਰ ਲੋਕ।
ਅੱਛਾ। ਹਾਂ ਠੀਕ ਆ ਫਿਰ, ਜਿਹੜਾ ਮਰਜ਼ੀ ਲਿਜਾਓ ਹੁਣ।
ਨਾ ਲੋਕ ਤਾਂ ਲੱਗਦਾ ਹੂੰ ਤਾਂ ਉਹ ਉੱਪਰ ਦੂਆ ਲੋਕ ਲੱਗਦਾ ਹੁੰਦਾ ਤਾਂ ਆਹ ਪੰਗਾ ਉਹਦਾ।
ਆਹੋ। ਨਾ ਹੁਣ ਦੇਖ, ਸਲਫ ਮਾਰ ਕੇ ਦੇਖ ਲਈ ਟਰੈਕਟਰ ਨੂੰ।
ਹਜੇ ਰੱਖਣੀ ਆ, ਹਜੇ ਚੱਕ ਹੀ ਲਿਆਏ ਤੇ ਹੁਣ ਇਹਨੂੰ ਸੀਪੇ ਦਾ ਫੋਨ ਆ ਗਿਆ, ਫਿਰ ਹੁਣ ਜਾ ਕੇ ਰੱਖ ਕੇ ਦੇਖੂੰਗਾ ਵੀ ਕਿਆ ਬਣਦਾ, ਫੇਰ ਉਹਤੇ ਬਾਅਦ ਚਲਾਉਂਗਾ।
ਇਹ ਚੱਕ ਹੀ ਲਿਆਏ ਆ। ਅੱਛਾ। ਨਾ ਨਾ ਠੀਕ ਹੈ। ਨਾ ਨਾ ਬਾਈ, ਉਹ ਇਹ ਤਾਂ ਮੇਰੀ ਗੱਲ ਸੁਣ ਲੈ ਪ੍ਰਸਾਦ, ਮੈਂ ਟਰੈਕਟਰ ਨੂੰ ਸਲਫ ਵੱਧਦੀ ਨਹੀਂ ਹੈਗੀ।
ਹਾਂ ਜਾਂ ਤਾਂ ਸੁੱਚ ਲਾ ਦੇਵੇ ਯਾਰ।
ਸੁੱਚ ਚਾਹੀਦੀ ਆ ਬਾਈ ਉਹਨੂੰ, ਲਾਜ਼ਮੀ ਸੁੱਚ ਚਾਹੀਦੀ, ਅਸੀਂ ਵੀ ਲਵਾਉਣੀ ਆ।
ਹੂੰ ਜਾਂ ਸੁੱਚ ਲਾ ਦੇਵੇ ਜਾਂ ਫਿਰ ਮਾੜਾ ਮੋਟਾ ਚਲਾਈ ਜਾਵੇ।
ਸਾਡਾ ਤਾਂ ਐਂ ਤਾਂ ਚੱਲੀ, ਸਾਡਾ ਤਾਂ ਨਿਕਲਿਆ ਜਾਂਦਾ ਪੰਜ ਪੰਜ ਸੱਤ ਦਿਨ ਬਾਅਦ ਚੱਲਦਾ ਹੀ ਚੱਲਦਾ ਸਾਡਾ ਤਾਂ।
ਤੁਹਾਡਾ ਤਾਂ ਚੱਲੀ ਜਾਂਦਾ, ਸਾਡੇ ਨਹੀਂ ਨਾ, ਸਾਡੇ ਨਹੀਂ ਨਾ ਇੰਨੀ ਚਲਾਈ ਹੈਗੀ।
ਹਾਂ ਇਹ ਤਾਂ ਸਾਲੀ ਚੰਗੀ ਬੈਟਰੀ ਡਾਊਨ ਹੋ ਜਾਂਦੀ ਹੈ।
ਹਾਂ ਚੰਗੀ ਭਲੀ।
ਹਾਂ ਜੇ ਸਲਾਹ ਲੈਣੀ ਆ ਫਿਰ ਇਹਨਾਂ ਤੇ ਗੁਰਮੁਖ ਨਾਲ ਤੇ ਲੈ ਲਈ, ਗੱਗੇ ਤੇ ਡੈਡੀ ਨਾਲ ਤੇ।
ਇਹ ਇਹਨਾਂ ਦੀ
ਔਰ ਤਾਂ ਬਾਈ ਧੋ ਦਿੰਦੇ ਯਾਰ ਬੈਟਰੀ, ਸਿੱਧੀ ਜੀ ਗੱਲ।
ਅੱਜ ਤਾਂ ਉਹ ਬਾਈ
ਸਲਾਹ, ਇਹਨਾਂ ਦੀ ਸਲਾਹ ਨਹੀਂ ਬਾਈ ਲੈਣੀ।
ਉਹ
ਇਹਦੀ ਸਲਾਹ ਵੀ ਠੀਕ ਹੈ।
ਹਾਂ
ਯਾਰ ਧੋ ਕੇ ਰੱਖਦੇ ਤੂੰ ਸਦਾਈ ਆ ਤੂੰ ਤਾਂ ਯਾਰ।
ਉਹ ਆ ਕੇ ਸੁੱਕਣੀ ਪਵਾ ਦੇਣੀ ਤੇਰੀ ਬੈਟਰੀ ਨੇ, ਡੀਜ਼ਲ ਪਾਉਣੀ ਉਹ ਵੀ ਰੱਖ ਲਿਓ,
ਨਾਲੇ ਆਪ ਨਾਲ ਨਾਲੇ ਬੈਟਰੀ ਲਾ ਕੇ ਧੋ ਕੇ ਰੱਖਦੇ। ਇੱਕ ਵਾਰ ਬੈਟਰੀ ਸਾਫ਼ ਹੋਣੀ ਜ਼ਰੂਰੀ ਹੁੰਦੀ ਆ।
ਜ਼ਰੂਰੀ ਹੁੰਦੀ ਹੈ। ਤੁਸੀਂ ਸਾਲੀ ਕੋਲਡ ਟਰਾਲੀ ਸੁੱਕ ਆਉਂਦੀ ਨਹੀਂ ਤੇ।
ਧੋ ਕੇ ਰੱਖੋ, ਉਹਦੇ ਬਾਅਦ ਮੈਂ ਚਾਲੂ ਕਰੋ ਉਹਨੂੰ ਯਾਰ ਪਾਣੀ ਪਾ ਕੇ।
ਹਾਂ
ਜਦੋਂ ਸੀਜ਼ਨ ਆ ਗਿਆ ਉਹ ਚ ਨਵਾਂ ਤੇਜ਼ਾਬ ਪਾ ਕੇ ਫੇਰ ਉਹਨੂੰ
ਹਾਂ,
ਹਾਂ ਰੱਖ ਦੋ,
ਚਾਰਜ ਕਰੋ।
ਫੇਰ ਚਾਲੂ ਰੱਖੋ।
ਪਹਿਲਾਂ ਮੂੰਹ ਮਾਰ ਦੋ ਬੈਟਰੀ ਨੂੰ, ਜਾਂ ਹੁਣ ਤਾਂ ਧਾਨ ਦਾ ਕੱਦੂ ਕਰ ਲਿਆ, ਉਹਨੂੰ ਮੂੰਹ ਮਾਰ ਦੇ ਤੇ ਆਪ ਕੱਢ ਕੇ ਤੂੰ।
ਅਸੀਂ ਤਾਂ ਐਂ ਕਰਦੇ ਬਾਈ, ਅੱਛਾ ਅਸੀਂ ਐਂ ਕਰਦੇ ਯਾਰ,
ਆਪ ਨਹੀਂ ਕਰਦੇ, ਪਿੰਡ ਦੀਆਂ ਮਰਾਉਂਦੇ ਤੁਸੀਂ ਮੁੱਦੀਆਂ।
ਅਸੀਂ ਤਾਂ ਐਂ ਕਰਦੇ ਬਾਈ, ਅਸੀਂ ਤਾਂ ਐਂ ਕਰਦੇ।
ਕਹਿੰਦਾ ਅਮਰੀਕਾ ਦੇ ਪਿੰਡ ਦੇ ਹੁੰਦੀ ਬਣਾ ਦੇ, ਇਹ ਵੀ ਕੋਈ ਉਮਰ ਸਕਦਾ ਹੈਗਾ।
ਆਓ ਪਿੰਡ ਦੀਆਂ। ਹਾਂ ਸਿਆਣਿਆਂ ਨੂੰ ਵੀ ਥੋੜਾ ਕਿਹਾ, ਕਹਿੰਦਾ ਸੜ ਨਾ ਰੀਸ ਕਰ।
ਹਾਂ ਰੀਤ ਕਰ
ਇਹ ਰੀਸ ਵੀ ਆਈ ਜੇ ਢੰਗ ਕਾ ਕਰਾਉਂਦੇ ਤੂੰ ਪੁੱਛ ਨਾ।
ਅਸੀਂ ਨਹੀਂ ਅਸੀਂ ਤਾਂ ਬਾਈ, ਅਸੀਂ ਤਾਂ ਹਰੇਕ ਸਾਲ ਬਾਈ ਆਪਣਾ ਇਹੀ ਕੰਮ ਕਰਦੇ।
ਯਾਰ ਗੱਲਾਂ ਸੱਚ ਜਮਾ ਦੇ ਗਾਣਾ ਇਹਨਾਂ ਦਾ ਹੱਸਣਾ ਹੈ।
ਹਾਂ
ਹੈ ਐ ਬੰਦੇ ਨੂੰ ਸੱਚ ਜਮਾ ਦੇਣਾ।
ਕਦੇ ਕਦੇ ਦੱਸਦੇ ਵੀ ਅਸੀਂ ਬੈਟਰੀ ਲਗਾਏ ਕਦੇ
ਦੇਖਣਾ ਕਈ ਨਹੀਂ ਕਰਦੇ ਕਿ ਸਿਆਣੇ ਕੇ ਕਹਿੰਦੇ ਹੱਥ ਸਰੋਂ ਜਮਾ ਦਿੰਦੇ ਆ, ਉਹ ਕੰਮ ਆ ਇਹਨਾਂ ਦਾ।
ਆ ਉਹ ਕੰਮ ਇਹਨਾਂ ਦਾ, ਉਹ ਕੰਮ ਇਹਨਾਂ ਦਾ ਹੈਗਾ।
ਤਾਂ ਮੇਰੀ ਗੱਲ ਯਕੀਨ ਨਹੀਂ ਕਰਦੇ ਹਲੇ।
ਲੈ
ਤਿੰਨਾ ਹੁੰਦਾ ਤੁਹਾਡੀ ਬੈਟਰੀ ਖਲਾਰਤੀ ਕਦੀ ਉਹਨੇ।
ਤਿੰਦਾ ਤਿੰਦੇ ਨੇ ਤਾਂ ਕੋਈ ਕਰਾ ਦੇ ਕਰਨਾ ਤਾਂ ਤੇਰਾ ਘੱਟ ਯਕੀਨ ਕਰੇ, ਤਿੰਦਾ ਤਿੰਦਾ ਦਾ ਸਿਰ ਹੀ ਲਾ ਦਿੰਦਾ ਤਾਂ ਕਹਾਣੀ।
ਲੈ ਹੋਰ ਚਾਰਜ ਲਾਉਣ ਦੀ ਲੋੜ ਨਹੀਂ ਸੀ।
ਲੋੜ ਨਹੀਂ ਪੈਣੀ।
ਹਾਂ ਫੇਕ ਆਸੀ ਦੀ ਲੋੜ ਨਹੀਂ ਸੀ ਪੈਣੀ ਜੋ ਹੁੰਦਾ ਉਹਨੇ ਇੱਥੇ ਪੁੱਠੇ ਸਿੱਧੇ ਕੰਮ ਕਿਤੇ ਥੋੜੇ ਕਰਾਉਣੇ ਤੇ ਜਿਕਣਾ ਤੁਸੀਂ ਕਹਿ ਦਿੰਦੇ ਜਦੇ ਇੱਥੇ ਨੂੰ ਚੱਲੀ ਆ ਪਹਿਲਾਂ ਦੇਖਣੇ ਨਹੀਂ ਜਾ ਹੋਏ ਨਾ ਤੇ ਦੇਖ ਲੈ ਉਹਨੇ ਕੱਦੇ
ਹੋਰ ਕਿਆ। ਹਾਂ,
ਹਾਂ, ਮੈਂ ਤਾਂ ਮੈਂ ਕਦੀ ਦੇਖਿਆ ਬਈ।
ਸਾਰੇ ਲੈ ਜਾਣੇ ਤੇ। ਤੂੰ ਵੀ ਘਰਦਿਆਂ ਕਰਕੇ ਦੇਖਿਆ ਨਹੀਂ ਦਿੱਤੇ ਵੀ ਤਾਂ ਜਾ ਹੋਣਾ। ਹੁਣ ਤਾਂ ਐਂ ਕਰਾਂਗੇ ਤੇਰਾਂ ਤਰੀਕ ਨੂੰ ਚੱਲਾਂਗੇ।
ਹੁਣ ਤਾਂ ਬਈ ਬੀਬੀ ਦੀ ਛੁੱਟੀ ਹੋਈ ਤੋਂ ਬਾਅਦ ਜਾਣਾ ਮੈਂ ਤਾਂ।
ਉਹੀ ਕਹਿੰਦਾ ਮੈਂ ਤੇਰਾਂ ਚੌਦਾਂ ਤਰੀਕ ਨੂੰ,
ਬੀਬੀ ਨੂੰ ਨਾਲ ਲੈ ਕੇ ਜਾਈ।
ਬੀਬੀ ਆ ਠੀਕ ਹੋ ਗਿਆ ਅੱਜ ਬਸ ਫਿਲਮ ਫਿਲਮ ਹੋਵੇ।
ਤੇਰਾਂ ਚੌਦਾਂ ਤਰੀਕ ਨੂੰ ਮੈਨੂੰ ਲੱਗਣੀ ਆ ਅਰਦਾਸ।
ਹਾਂ
ਪਹਿਲਾਂ ਸਵੇਰੇ ਨੌ ਕੁ ਵਜੇ ਤੇ ਅਰਦਾਸ ਦੇਖ ਲੂੰਗੇ, ਗਿਆਰਾਂ ਕੁ ਵਜੇ ਤੇ ਬੀਬੀ ਰਜਨੀ ਦੇਖ ਕੇ ਦੋਵੇਂ ਮੁੜੇ ਆਉਂਗੇ ਇਕੱਠੀਆਂ ਹੀ।
ਹਾਂ, ਨਾ ਠੀਕ ਹੈ।
ਉਹ
ਤੁਸੀਂ ਇੱਕ ਦੇਖਣੀ ਦੋ ਅੱਜ।
ਇੱਕ ਨਹੀਂ ਦੇ ਗਿਆ ਨਹੀਂ ਹੋਣੀ ਇਹਨਾਂ ਦੇ ਨਾਲ
ਆ ਤੁਸੀਂ ਇੱਕ ਨਹੀਂ ਦੇਖਾ
ਉਹ ਤੈਨੂੰ ਦਿਖਾ ਕੇ ਲਿਆਉਂਗਾ, ਤੈਨੂੰ ਕਹਿ ਤਾਂ ਦਿੱਤਾ।
ਨਾ। ਹੁਣ ਕੱਲ ਕਹਿੰਦਾ ਚੱਲੀਏ, ਮੈਂ ਹੁਣ ਕਿੱਥੇ ਚੱਲੀਏ?
ਇਹਦਾ ਅੱਜ ਬੰਦਾ ਤਾਂ
ਮੈਂ ਬੀਬੀ ਦਾ ਦਾਖਲ ਕਰਾਤੀ।
ਅੱਜ ਚੱਲਦੇ ਹੋ ਸ਼ਾਮ ਨੂੰ ਇਹ ਕਹਿਣਾ। ਮੈਂ ਦੇਖਦਾ, ਮੈਂ ਮੈਨੂੰ ਕੋਈ ਹੋਰ ਸ਼ੋਅ ਮਿਲ ਜਵੇ ਨਾਲ ਵੀ ਤੁਹਾਨੂੰ ਉੱਧਰ ਵੜ ਕੇ ਮੈਂ ਆਪਣਾ ਹੋਰ ਸ਼ੋਅ ਦੇਖ
ਹਾਂ
ਉਹ ਪਰਸੋਂ ਚੌਥੇ ਲੱਗੇ ਜਾਣੀ ਅਰਦਾਸ।
ਲੈਂਦਾ। ਕੋਈ ਹੋਰ ਫਿਲਮ ਦੇਖਦੇ ਆ ਵਧੀਆ।
ਚੱਲ ਹੋਰ ਦੇਖ ਲਈ ਭਾਈ।
ਵੀਹ ਤਰੀਕ ਨੂੰ ਫਿਰ ਸੁੱਚਾ ਸਿੰਘ ਲੱਗਣੀ ਹੈ।
ਚੱਲ ਸਿੰਘ
ਲੈ ਸੁੱਚਾ ਸਿੰਘ ਸੂਰਮਾ ਹੈ।
ਉਧਰ ਅੱਜ ਮੈਂ ਰੋਪੜ ਬੈਟਰੀ ਚੱਕਣ ਗਏ, ਭੋਲੂ ਕਹਿੰਦਾ ਲਾਟਰੀ ਪਾ ਕੇ ਜਾਣੀ ਆ।
ਹਾਂ, ਕਿਹੜੀ ਕਰੋੜਪਤੀ ਬਣੂ?
ਕਰੋੜ ਰੁਪਏ ਵਾਲੀ, ਸਰਕਾਰੀ ਕਰੋੜ ਰੁਪਏ ਵਾਲੀ ਪਾਉਣੀ ਹੋਣੀ।
ਕਰੋੜਪਤੀ।
ਹਾਂ ਕਹਿੰਦਾ ਕਰੋੜ ਵਾਲੀ ਲਾਟਰੀ ਪਾਉਣੀ ਆ।
ਹਾਂ ਅੱਛਾ,
ਲੈ ਬਾਈ
ਮੈਂ ਕਿਹਾ ਪਾ ਲਾ ਭਾਈ, ਪਾ ਲੈਂਦੇ ਆ ਤਾਂ ਕਿਆ ਹੋ ਗਿਆ। ਮੈਂ ਕਿਹਾ ਪਾਈ
ਕਾ ਕਾ ਨਿਕਲੀ ਕਰਦਾ ਉਹ
ਐਮਐਲਏ ਦੀ ਪਹਿਲੀ ਨੂੰ ਨਿਕਲਣੀ ਆ।
ਤਾਂ ਫਿਰ ਆਦ ਰੱਖੀ ਹੁਣ।
ਬਾਈ ਮਹੀਨਾ, ਆਹੀ ਮਹੀਨਾ ਬਾਬਾ ਮਾਰ ਰਿਹਾ, ਉਹਦੇ ਬਾਅਦ ਕਰੋੜਪਤੀ ਹੈ।
ਬਸ ਬਸ, ਕਰੋੜਪਤੀ ਆਏ ਇਹਨੇ ਬਾਈ ਹੋਣੀ ਨਾਲ ਨਾਲ ਪੱਕੀ ਬਾਈ ਹੋਣੀ ਹੈ।
ਸੁਣ ਤਾਂ ਲੈ ਪਹਿਲਾਂ ਉਹ ਕਹਾਣੀ ਤਾਂ ਸੁਣ ਲੈ।
ਆਈ ਹੋਣੀ ਬੱਕੀ ਨੇ ਵੀ
ਉਹ ਬਹੁਤ ਪਾਉਂਦਾ ਏ, ਸਾਲ ਚ ਨੂੰ ਇੱਕ ਦੋ ਵਾਰੀ ਤਿੰਨ ਵਾਰੀ ਪਾ ਦਿੰਦਾ ਉਹ ਰਾਖੀ ਬੰਪਰ ਸਾਰੇ ਹੀ।
ਹਾਂ ਅੱਛਾ,
ਮੈਂ ਤਾਂ ਨਹੀਂ ਕਦੇ ਪਾਈ, ਅੱਜ ਉਹਦੇ ਕਾ ਗਿਆ ਤਾਂ ਮੈਂ ਚੱਲ ਤੇਰੇ ਤੈਂ ਪਾਈ ਆ ਭਾਈ, ਤੇ ਤੇ ਇੱਕ ਘੱਟ ਨੰਬਰ ਮੈਂ ਲੈ ਲੈਂਦਾ, ਮੈਂ ਵੀ ਪਾਤੀ ਉਹਦੇ ਕਾ ਦੋ ਸੌ ਰੁਪਈਏ ਦੀ।
ਹਾਂ ਅੱਛਾ।
ਮੈਂ ਚੱਲ ਮੈਂ ਵੀ ਪਾ ਕੇ ਦੇਖ ਲੈਂਦਾ, ਤੇਰੇ ਗੈਲ ਹੋਰ ਕਾ ਦੋ ਸੌ ਹੀ ਆ।
ਉਹ ਪਾ ਦਾ ਦੰਦੇ ਪੰਜ ਦਸ ਸੌ ਦੀਆਂ
ਲੈ ਇੱਕ ਇੱਕ ਬਥੇਰੀ ਆ।
ਕਰੋੜ ਅਰਬਪਤੀ ਬਣ ਤਾਂ ਜਾਂਦੇ।
ਉਹ ਸਾਡਾ ਦੋ ਸੌ ਹੀ ਮੁੜਿਆ ਵੀ ਹੋਈ ਬਥੇਰਾ,
ਉਹੀ ਮੁੰਡਾ
ਇਹ ਵੀ ਨਹੀਂ ਮੁੜਨਾ ਹੈਗਾ
ਉਹ ਵੀ ਨਹੀਂ ਮੁੜਨਾ ਆਏਗਾ।
ਯਾਰ। ਕਿਸਮਤ ਕਿਸਮਤ ਬੜਾ ਕਿਆ ਪਤਾ ਨਹੀਂ ਕਿ
ਯਾਰ, ਐ ਤਾਂ ਨਿਕਲਦੀ ਹੈ ਕਿਸੇ ਨੂੰ
ਹਾਂ
ਸਾਡੀ ਕਿਸਮਤ ਦੀ ਗੱਲ ਹੈ।
ਕਿਸਮਤ ਦਾ ਕਬਰੇ ਕਿਨੇ
ਆਪਾਂ ਉਰੇ ਬੈਠੇ ਮਜ਼ਾਕ ਕਰੀ ਜਾਂਦੇ, ਕੋਈ ਨਹੀਂ ਪਤਾ ਹੁੰਦਾ
ਨਾ ਕੋਈ ਐਂ ਤਾਂ ਨਿਕਲਦੀ ਉਹ ਆ,
ਆ ਨਿਕਲਦੀ ਹੋ ਆਏ ਕਿਸੇ ਨੂੰ ਤਾਂ ਨਿਕਲਦੀ ਹੋ ਆਏ ਤਾਂ
ਨਾ। ਸਰਕਾਰੀ ਤਾਂ ਨਿਕਲਦੀ ਆ, ਸਰਕਾਰੀ ਤਾਂ
ਨਾਲੇ
ਸਰਕਾਰੀ ਉਹ ਪਾਉਂਦਾ,
ਨਿਕਲਦੀ।
ਸਰਕਾਰੀ ਨਾਲੇ ਕਿਸੇ ਨੂੰ ਤਾਂ ਨਿਕਲਣੀ ਹੋ ਉਹ ਲੋਕਾਂ ਨੂੰ ਵੰਡ ਦਿੰਦੇ ਬਸ
ਉਹਦਾ ਯਾਰ ਲੋਕਾਂ ਦੀ ਪੈਸੇ ਇਕੱਠੇ ਆ ਕੇ ਲੋਕਾਂ ਨੂੰ ਦੇ ਦੇਣੇ ਬਸ, ਨਾਲੇ
ਉਹਦੇ
ਠੀਕ ਹੈ
ਆਪਣਾ ਨਾਲੇ ਆਪਣਾ ਮੁਨਾਫਾ
ਹੁਣ ਆਪਣਾ ਰੱਖ ਕੇ ਉਹਨਾਂ ਨੇ ਟੈਕਸ ਟੁਕਸ ਸਾਰਾ ਕੁਝ ਰੱਖ ਕੇ ਬਾਕੀ ਲੋਕਾਂ ਨੂੰ ਦੇ ਦੇਣਾ।
ਬਸ।
ਆਪਣਾ ਮੁਨਾਫਾ ਕੱਢਣਾ ਵਿੱਚ ਨੂੰ।
ਆ ਕਮੇਟੀ ਵਾਲਾ ਕੰਮ ਹੋ ਜਾਂਦਾ,
ਆ
ਹਾਂ ਬਸ
ਜਿਕਣਾ ਕਮੇਟੀਆਂ ਪੈਂਦੀਆਂ ਸੀ ਪਹਿਲਾਂ ਪਿੰਡਾਂ ਵਿੱਚ।
ਕਮੇਟੀ ਤਾਂ ਸਭ ਨੂੰ ਮਿਲਣੀ ਆ, ਉਹਦਾ ਸਭ ਨੂੰ ਮਿਲਣਾ ਬਸ ਆਹ ਚੱਕਰ।
ਆਹੋ
ਕਮੇਟੀ ਤਾਂ ਹੋਣੀ ਪੈਂਦੀ ਆ।
ਕਮੇਟੀ ਤਾਂ ਬਹੁਤ ਪੈਂਦੀ ਹੁਣ ਵੀ, ਹੁਣ ਵੀ ਪੈਂਦੀ ਆ ਕਮੇਟੀਆਂ।
ਮੈਂ ਹੁਣੀ ਮੈਂ ਤਾਂ ਹੁਣੀ ਪਾਈ ਹੋਈ ਕਮੇਟੀ ਯਾਰ, ਹੱਦ ਹੋ ਗਈ।
ਚੱਲ
ਕਮੇਟੀ ਚੱਲ ਆਏ ਆ ਬੰਦੇ ਦੇ ਲੋੜ ਬੰਦੇ ਦੀ ਲੋੜ ਤਾਂ ਪੂਰੀ ਹੁੰਦੀ ਆ।
ਦਸ ਬੰਦੇ ਦਸ ਹਜ਼ਾਰ ਰੁਪਏ, ਇੱਕ ਲੱਖ ਰੁਪਏ।
ਕਿੰਨਾ?
ਦਸ ਬੰਦੇ ਦਸ ਹਜ਼ਾਰ, ਬਸ ਇੱਕ ਲੱਖ ਰੁਪਏ ਬਚਣਾ ਐਂਡ 'ਚ।
ਹਾਂ ਹਾਂ ਅੱਛਾ ਹਾਂ ਅੱਛਾ,
ਜਾਂ ਪਹਿਲਾਂ ਲੈ ਲਾ, ਉਹ ਤੇਰੇ ਪਰ ਆ। ਤੇ ਯਾਰ ਦੋਸਤਾਂ ਨੇ ਪਾਈ ਹੋਈ ਆ, ਜਿਹਨੇ ਜ਼ਰੂਰਤ ਜਿਹਨੂੰ ਜ਼ਰੂਰਤ ਹੁੰਦੀ ਆ ਉਹਨੂੰ।
ਜਿਕਣਾ ਜਾਂ ਮਹੀਨੇ ਮਹੀਨੇ ਭਾਈ।
ਹਾਂ ਮਹੀਨੇ ਬਾਅਦ ਦਸ ਬੰਦਿਆਂ ਨੇ ਦਸ ਦਸ ਹਜ਼ਾਰ ਇਕੱਠਾ ਕਰਨਾ, ਇੱਕ ਲੱਖ ਹੋ ਗਿਆ।
ਹਾਂ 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 ਤਾਂ ਠੀਕ ਆ ਫਿਰ।
ਜਿਹਨੂੰ ਲੋੜ ਆ ਉਹਨੂੰ ਦੇ ਦਿੰਦੇ। ਹਾਂ ਜਿਹਨੂੰ ਨਹੀਂ ਲੋੜ ਉਹਨੇ ਆਪਣਾ ਐਂਡ ਤੱਕ ਰੱਖੋ, ਜੋ ਮਰਜ਼ੀ ਕਰ ਲਓ।
ਉਹ ਐ ਵੀ ਇਕੱਠੇ ਹੋ ਜਾਂਦੇ ਆ ਨਾ।
ਨਾ ਠੀਕ ਆ ਫਿਰ, ਠੀਕ ਹੈ, ਬਹੁਤ ਚੱਲਦੀਆਂ।
ਹਾਂ
ਬੰਦੇ ਦੀ ਲੋੜ ਬੰਦੇ ਦੀ ਲੋੜ ਲੋੜ ਪੂਰੀ ਹੋ ਜਾਂਦੀ ਹੈ।
ਹੋਰ ਕੀ।
ਠੀਕ ਹੈ ਚੱਲ
ਭੱਜਦੇ ਵੀ ਬਥੇਰੇ ਤੇ ਪਹਿਲਾਂ ਪਰਲ ਵਾਲਿਆਂ ਵਾਂਗੂ।
ਉਹ ਅਸੀਂ ਕਿਹੜੇ ਬਾਹਰ ਪਾਉਣੀ ਕਿਤੇ ਆਪਣੇ ਯਾਰਾਂ ਦੋਸਤਾਂ ਮਾ।
ਨਾ ਤੈਨੂੰ ਨਹੀਂ ਗੱਲ ਕਰਦਾ ਮੈਂ, ਇੱਕ ਸਕੀਮ ਆਈ ਸੀ ਅੱਗੇ, ਕਹਿੰਦੇ ਦੋ ਦੋ ਮੈਂਬਰ ਜੋੜੋ ਅੱਗੇ ਜੀ ਅੱਗੇ।
ਲੈ
ਲੈ, ਉਹ ਪਈ ਉਹ ਕਿੱਤਾ ਯਾਰ ਕੋਈ ਉਹ
ਹੋ
ਸੁਣ ਲਾ, ਸਕੂਟਰੀਆਂ ਦੀ ਭਾਂਡੇ ਜਿਹੇ ਨਿਕਲਣ ਲੱਗੇ ਤੇ ਇੱਕ ਵਾਰੀ ਅੱਗੇ ਸਕੂਟਰੀ ਨਾਲ ਨਿਕਲਦੀ ਤੇ ਤੂਈ ਹੁੰਦੀ ਤੇ ਸਾਲੀ ਅੱਜ ਪਤਲੇ ਟਾਇਰਾਂ ਵਾਲੀ ਹੁੰਦੀ ਹੈ ਪੈਂਥਰ ਜੀ ਲੂਨ, ਇਹ ਲੈਟਰੀਆਂ ਪੈਣ ਲੱਗ ਗਈਆਂ ਰੋਪੜ, ਦੋ ਦਿਨ ਦੁਕਾਨਾਂ ਖੁੱਲ ਗਈਆਂ
ਹੂੰ ਲੂਨਾ, ਹਾਂ ਪੈਂਥਰ। ਹੂੰ ਹੂੰ
ਭਾਈ। ਨਿਕਲੇ ਵੀ ਲੋਕਾਂ ਨੂੰ ਭਾਂਡੇ ਵੀ ਨਿਕਲੇ ਆ, ਪੈਸੇ ਵੀ ਨਿਕਲੇ ਦੁੱਗਣੇ ਹੋ ਕੇ।
ਹਾਂ ਹੂੰ
ਬਾਪੂ ਜੀ ਕਹਿੰਦਾ ਆਪਾਂ ਵੀ ਪਾ ਦਈਏ, ਕਹਿੰਦਾ ਸਾਲੀ ਸਕੂਟਰੀ ਦੀ ਪਾਉਂਦੇ ਆ ਪੈਂਤੀ ਸੌ ਰੁਪਏ ਦੇ ਰੇਟ ਉਹਦਾ।
ਹੂੰ ਹੂੰ
ਮੈਂ ਕਿਹਾ ਪਾ ਦੇ, ਜਾਂ ਰਹਿ ਗਏ ਸਾਲੇ ਤਿੰਨ ਚਾਰ ਦਿਨ ਕੁੜੀ ਜੋ ਨੱਠ ਕੇ ਉੱਥੇ ਤੱਕ ਜਿੰਦੇ ਆ ਕੇ ਕਿਆ ਪੈਂਤੀ ਸੌ ਪੈਂਤੀ ਸੌ ਜਦ ਖਾ ਦੇ ਪੈਸੇ ਦਾ ਤਾਂ ਸਾਲਾ ਹੈ ਕਿ ਨਹੀਂ?
<laughs> ਬਹੁਤ ਆ ਯਾਦ। ਹੂੰ
ਪੈਂਤੀ ਸੌ ਦਾ ਬਹੁਤ ਜ਼ਿਆਦਾ ਯਾਰ,
ਬਹੁਤ ਪੈਸੇ ਦਾ ਤਾਂ ਯਾਰ ਇਸ ਹਿਸਾਬ ਨਾਲ ਪੈਂਤੀ ਸੌ ਵੀ।
ਬਹੁਤ ਜ਼ਿਆਦਾ ਤਾਂ।
ਹਾਂ ਨੱਠ ਕੇ ਭਾਈ, ਕਹਿੰਦਾ ਨੱਠ ਕੇ ਉਹ ਤਾਂ ਲਾ ਕੇ ਜਿੰਦੇ, ਕਹਿੰਦਾ ਮੁੜ ਕੇ ਨਹੀਂ ਪਤਾ ਲੱਗਿਆ। ਨਹੀਂ ਪਹਿਲਾਂ ਭਾਂਡੇ ਵੀ ਦੁੱਗਣੇ ਦਿੱਤੇ ਉਹਨਾਂ ਨੇ, ਸਭ ਕੁਝ ਕਰਕੇ ਦਿੱਤਾ ਦੁੱਗਣੇ, ਪੈਸੇ ਵੀ ਦੁੱਗਣੇ ਕਰਕੇ ਦਿੱਤੇ ਆ
ਅਠਾਈ ਤੀਹ ਹਜ਼ਾਰ ਪੈਂਤੀ ਹਜ਼ਾਰ ਦਾ ਮੋਟਰਸਾਈਕਲ ਆਇਆ ਤਾ ਜਿਹੜਾ ਬਾਕਸਰ ਨਹੀਂ ਦਾ ਬਾਕਸਰ
ਬਾਕਸਰ ਤਾਂ ਹਾਂ ਆ
ਫੇਰ।
ਪੈਂਤੀ ਹਜ਼ਾਰ ਦਾ ਆਇਆ ਯਾਰ।
ਮੇਰੇ ਵਾਲਾ ਸੈਂਤੀ ਦਾ ਤਾਂ ਨਵਾਂ ਦੋ ਹਜ਼ਾਰ ਸੱਤ ਚ,
ਹਾਂ
ਛੱਤੀ ਸੈਂਤੀ ਦਾ।
ਪਰ ਬਾਈ ਆਪਾਂ ਕਿਸੇ ਨੇ ਪਲਾਟੀਨਾ ਪਲਾਟੀਨਾ ਐਵਰੇਜ ਹੁੰਦਾ, ਐਵਰੇਜ ਦਾ ਹੁੰਦਾ ਬਾਕਸਰ
ਬਾਕਸਰ ਦੀ ਐਵਰੇਜ ਬਹੁਤ
ਅੱਛਾ ਜੀ,
ਪਤਾ ਨਹੀਂ ਕਿੰਨੀ ਅੱਸੀ ਦੇ ਉੱਪਰ ਹੀ ਜਾਂਦਾ ਕੰਮ ਇਹ।
ਨਹੀਂ, ਪਲਾਟੀਨਾ ਦੀ ਵੀ ਐਵਰੇਜ ਬਹੁਤ ਆ ਅੱਗੇ।
ਮੈਨੂੰ ਹੁਣ ਜੇ ਨਵੇਂ ਪਲਾਟੀਨਾ ਹੁੰਦੀ ਨਹੀਂ ਹੈਗੀ ਯਾਰ, ਜਿਹੜੇ ਪੁਰਾਣੇ ਇੰਜਣ ਹਾਂ ਫਰਕ ਆ ਬਾਈ।
ਨਵੇਂ ਦਾ ਤਾਂ ਪਤਾ ਨਹੀਂ, ਮੇਰੇ ਵਾਲਾ ਸੱਤਰ ਅੱਸੀ ਦੀ ਹੁੰਦੀ ਦੇਈ ਜਾਂਦਾ।
ਸਾਡੇ ਵਾਲੇ ਤਾਂ ਦਿੰਦੇ ਸਾਲੇ ਪੰਜਾਹ ਮਿੰਟ ਟੱਪਦੇ,
ਉਹ ਬਾਕਸਰ ਮੈਂ ਅਸੀਂ ਬਾਕਸਰ ਮੈਂ ਤਾਂ ਅਸੀਂ ਪੰਜਾਹ ਪੰਜਾਹ ਤੇਲ ਬੜਾ ਪੰਜਾਹ ਰੁਪਏ ਦਾ ਤੇਲ ਜਾਂ ਲੀਟਰ ਵੀ ਹੁੰਦਾ ਪੰਜਾਹ ਸੱਠ ਰੁਪਏ ਲੀਟਰ ਹੁੰਦਾ ਜਾਂ ਤੇਲ ਬਾ ਆਪਣਾ ਗੁੰਮ ਹੀ ਕੰਮ।
ਚਲਾਈ ਤਾਂ ਦੇਖ ਲਓ ਤੁਹਾਡੀ, ਕਹਿੰਦਾ ਤਾਂ ਤੁਸੀਂ ਥੋਂ ਤੇ ਲੱਗ ਜਾਂਦੇ ਕਰਨ। ਉਹ ਕਹਿੰਦਾ ਸਾਡੇ ਵਾਲੇ ਨਹੀਂ ਐਵਰੇਜ ਦਿੰਦੇ, ਚਲਾਈ ਤਾਂ ਦੇਖ ਲਓ।
ਪੰਜਾਹ ਰੁਪਏ ਪੰਜਾਹ ਦੀ ਮਸੀ ਦਿੰਦੇ ਆ। ਮੈਂ ਤਾਂ ਦੇਖ ਲਿਆ ਹਿਸਾਬ ਲਾ ਕੇ
ਤਾਂ ਹੁਣ ਆ ਮੇਰਾ ਵੀ ਸੀ ਟੀ ਹੰਡਰਡ ਆ, ਇਹ ਦਿੰਦਾ ਮੇਰੇ ਉਹਦੀ ਇਹ ਵੀ ਚਾਲੀ ਪੰਜਾਹ ਹੱਦ ਹੈ
ਬਸ।
ਨਹੀਂ ਯਾਰ, ਸਾਡੇ ਵਾਲਾ ਤਾਂ ਦੇਈ ਜਾ,
ਯਾਰ। ਇਹ ਇਹ ਸੀ ਟੀ ਹੰਡਰਡ ਆ ਕਹਿੰਦਾ ਬੋਲ ਬੋਲਟ ਖੜਾ, ਦੋਵਾਂ ਦੀ ਐਵਰੇਜ ਇੱਕੋ ਹੈ। ਇਹਨੇ ਵੀ ਤੀਹ ਪੈਂਤੀ ਚਾਲੀ ਦੇਣੀ ਹੈ, ਉਹਨੇ ਵੀ ਤੀਹ ਪੈਂਤੀ ਚਾਲੀ ਦੇਣੀ ਹੈ।
ਹੂੰ
ਚਲਾਈ 'ਤੇ ਡਿਪੈਂਡ ਆ।
ਚਲਾਈ ਯਾਰ ਹੱਦ ਚਲਾਈ ਹੁਣ ਮੈਂ ਕਿਹੜੇ ਆਪਾਂ ਹਵਾ ਥੋੜੀ ਖਿੱਚਦਾ ਕਿਤੇ ਮੋਟਰਸਾਈਕਲ ਮੈਂ।
ਆਹੋ ਚਲਾਈ ਵੀ ਤਾਂ ਇਹ ਹੋਆ ਭਾਈ,
ਨਹੀਂ ਨਹੀਂ,
ਚਲਾਈ ਵੀ ਸਾਲਾ ਸੌ ਤੇ ਪੰਜ ਵਜੇ ਤੋੜਨਾ ਏ,
ਨਾ ਨਾ ਮੈਂ ਤਾਂ ਤੋੜ
ਐਸਾ ਸੌ ਤੇ ਤੋੜਦੇ ਉੱਪਰ।
ਹੁਣ ਮੇਰੇ ਵਾਲਾ ਮੇਰੇ ਕੋਲ ਚੱਲਦਾ, ਸ਼ੁਰੂ ਤੋਂ ਹੀ ਚੱਲਿਆ, ਕਦੇ ਕੋਈ ਦਿੱਕਤ ਨਹੀਂ ਆਈ ਅੱਜ ਤੱਕ। ਦੇਖ ਲੈ ਸੱਤ ਮਾਡਲ ਆ, ਕੁਝ ਵੀ ਨਹੀਂ ਹੋਇਆ ਇਹਨੂੰ, ਕੋਈ ਚੀਜ਼ ਨਹੀਂ ਪਈ ਇਹਦੀ, ਚੈਨ ਸੈੱਟ ਤੇ ਛੁੱਟ, ਰਿੰਗ ਪਿਸਟਨ ਕੁਝ ਵੀ। ਇਹਨਾਂ ਨੇ ਸੋਲਾਂ ਮਾਡਲ ਦੇ ਇੰਜਨ ਕਰਤਾ।
ਲਾਹੌਰ
ਇੰਜਣ ਤਾਂ ਨਹੀਂ ਹੋਣਾ ਚਾਹੀਦਾ ਮੇਰਾ ਖੜਾ ਰੇਂਜ ਤਾਂ ਨਹੀਂ ਹੋਇਆ ਮੇਰਾ ਬਾਈ ਨਾ ਠੀਕ ਹੈ ਇੰਜਣ।
ਫੇਰ ਮੈਂ ਉਹੀ ਗੱਲ ਕਰਦਾ ਵੀ ਚਲਾਈ ਦਾ ਸਭ ਤੋਂ ਬੜਾ ਫਰਕ ਆ,
ਚਲਾਈ ਦਾ ਹੈਗਾ ਹੀ ਆ।
ਉਹ ਕੋਈ ਚੀਜ਼ ਲੋਟ ਬਹਿੰਦੀ ਉਹ ਵੀ ਠੀਕ ਹੈ।
ਨਹੀਂ ਲੋਟ ਨਹੀਂ, ਚਲਾਈ ਵੀ ਸਾਲੀ ਬਹੁਤ ਆ ਸਾਡੇ ਭਾਈ, ਸਾਰੇ ਬਹੁਤ ਤੇ ਵਧੀਆ ਚਲਾਈ।
ਚਲਾਈ ਸਭ ਤੋਂ ਬੜੀ ਆ। ਉਹ ਬਹੁਤ ਚਲਾਈ ਦਾ ਚੱਕਰ ਵੀ ਨਹੀਂ ਹੈਗਾ, ਚਲਾਈ ਸਹੀ ਹੋਣੀ ਚਾਹੀਦੀ ਆ।
ਆਹੋ ਇਹ ਵੀ ਹੈਗਾ।
ਉਹ ਬਾਕਸਰ ਜਾਂ ਮੈਂ ਬਹੁਤ ਗਲਤ ਵੇਚਿਆ ਉਹ
ਤੁਸੀਂ ਕਹਿੰਦੇ ਗੇਅਰ ਤੇ ਬਿਨਾਂ ਤਾਂ ਬੰਦ ਨਹੀਂ ਕਰਦੇ ਯਾਰ, ਕਿੱਕ ਮਾਰਨੀ ਗੇਅਰ 'ਚ ਖੜਾ ਹੁੰਦਾ।
ਆਹੋ ਗੇਅਰ ਤਾਂ ਨੂਰ ਲਗਾ ਦੀ ਇਹ ਤਾਂ ਸਾਡਾ ਸਾਲ ਚਾਹੀਦੀ ਰੇਸ ਵਾਲਾ, ਸਾਨੂੰ ਤਾਂ ਗੇਅਰ ਵਾਲਾ ਚਾਹੀਦਾ ਹੀ ਨਹੀਂ, ਰੇਸ ਵੀ ਤੁਰ ਪਏ ਜਾਂਦੇ ਬਸ, ਹੈ ਕਿ ਨਹੀਂ?
ਦੂਈ ਲੈ ਸਕੂਟਰੀ ਓਏ
ਹਾਂ
ਐਕ ਐਕਟਿਵਾ ਜੀ ਇਹਨਾਂ ਨੇ ਊਂ ਜਾਨ ਬਣਾ ਰੱਖੀ, ਐਕਟਿਵਾ ਆਈ ਸੀ ਚਾਰ ਦਿਨ ਇਹਨਾਂ ਕੋਲ,
ਬਿਜਲੀ ਵਾਲੀ, ਉਹੀ ਤਾਂ ਚੱਕਰ ਆ। ਹੁਣ ਚੀਜ਼ ਉਹੀ ਹੈ ਬਸ ਇੱਕ ਜਿਹੜੀ ਐ ਰੇਤ ਤੇ ਚੱਲੀ ਜਾਂਦੀ ਹੈ, ਉਹਦੀ ਵੀ ਜਾਨ ਕੱਢ ਦੇਣੀ ਉਹ
ਹਾਂ
ਉਹਨਾਂ ਨੇ ਊਂ ਕਿੱਥੇ ਖੜ ਗਈ, ਇਹਨਾਂ ਨੇ ਧੂੰਆਂ ਕੱਢ ਦੇਣਾ।
ਉਹਨਾਂ ਇਹਨਾਂ ਨੇ ਮਹੀਨੇ ਉਹਦੀ ਐਵਰੇਜ ਦਸ ਦਸ ਦੀ ਕਰ ਦੇਣੀ, ਸੱਠ ਦਿੰਦੀ ਆ ਉਹ ਐਵਰੇਜ ਦਸ ਦੀ ਕਰ ਦੇਣੀ ਆ।
ਦਾਦੀ ਇਹਦੀ, ਜੇ ਕੰਪਨੀ ਵੀ ਆਦੀ ਕਹਿੰਦੀ ਉਹਦੀ ਦਾਦੀ ਕਹਿਣਾ ਵੀ ਦਾਦੀ ਇਹਦੀ।
ਹਾਂ ਦਸ ਦੀ ਐਵਰੇਜ ਆ ਬਸ।
ਤੈਨੂੰ ਮੈਂ ਉਹੀ ਕਿਹਾ ਵੀ ਚਲਾਈ ਦਾ ਸਭ ਤੋਂ ਬੜਾ ਫਰਕ ਆ, ਹੋਰ ਕਾਸ਼ੀ ਦਾ ਫਰਕ ਨਹੀਂ ਹੈਗਾ।
ਮਜ਼ਬੂਤ ਚੀਜ਼ ਚਾਹੀਦੀ, ਮਜ਼ਬੂਤ ਚੀਜ਼। ਆ ਤਾਂ ਹਲਕੀਆਂ ਬਹੁਤ ਆ ਬਾਈ, ਮੈਂ ਦੇਖਿਆ ਜਾ, ਮੈਂ ਚਲਾ ਕੇ ਵੀ ਦੇਖ ਲਈਆਂ।
ਆਹੋ,
ਤੂੰ ਮੈਨੂੰ ਆਇਆ ਐਸਾ ਦੇਖ, ਇਲੈਕਟ੍ਰਿਕ ਸਕੂਟਰੀ ਆ।
ਜਿਹੜੀ ਮੇਰੇ ਕੋਲ ਤਾਂ ਸੀਟ ਨਹੀਂ ਸੀ ਤੋੜਤੀ ਬੈਠ ਕੇ ਕਹਿੰਦਾ,
ਮੈਂ ਮੁਗੋਂ ਤੋੜੀ ਹੈਗੀ ਸੀਟ ਤੇਰੀ
ਜਿਹੜਾ ਰਾਜ
ਇਹਨੇ ਤੋੜੀ ਸੀ ਸੀਟ ਬੈਠ ਕੇ ਰਾਤ ਨੂੰ।
ਹੈ, ਮੇਰੇ ਕੋਲ ਪਾਤੀ ਆਪਣੀ ਇੱਕ ਸੀ ਸਕੂਟਰੀ ਆਪ ਦੀ, ਦੇਖ ਲੈ ਸੀਟ ਮੇਰੇ ਕੋਲ ਪਾਤੀ,
ਇਹਨੇ ਸੀਟ 'ਤੇ ਦੇਖੋ ਗੋਡਾ ਜਿਹਾ ਰੱਖਿਆ ਕਰਦੀ ਕੜਕ, ਜਾ ਕੇ ਦੂਏ ਦਿਨ ਘਰ ਜਾ ਕੇ ਦੇਖੀ ਗੱਬੇ ਤੇ ਟੁੱਟੀ ਵੀ।
ਇੱਕ ਹੀ ਕਹਿੰਦਾ ਹਾਂ
ਟੁੱਟੀ ਮੇਰੇ ਕੋਲ ਪਾਤੀ। ਇਹਨਾਂ ਦਾ ਏਦਾਂ ਹੀ ਦਾ ਬੱਚਾ, ਮੈਂ ਨਹਾ ਕੇ ਗਿਆ, ਮੈਂ ਘਰਾਂ ਪਹੁੰਚ ਗਿਆ, ਬੱਚਾ ਬੱਚਾ ਪਤਾ ਨੀ ਕਿਆ ਹੋਇਆ, ਖੂਹ 'ਚ ਗਿਰ ਗਿਆ ਸਾਰਾ, ਗਲ ਮੇਰੇ ਪਾਤਾ ਇਹਨਾਂ ਨੇ।
ਕਿਹਦਾ?
ਆ ਉਰੇ ਆ ਖੂਹ ਪਰ ਆ ਖੂਹ ਨਹੀਂ ਤਾਂ ਉਰੇ
ਕੱਟੀ ਨੂੰ ਕਿੱਧਰ ਵੜਿਆ ਵਾ ਸਾਲਾ
ਕੌਣ ਜੇਬ 'ਚ ਪਿਆ ਪਿਆ ਮਿਲ ਗਿਆ,
ਉਹ ਐ ਨੂੰ ਪੱਟਦੇ ਆ ਇੱਥੇ ਦੇ ਮਾਰ ਲਾਲ ਬੱਤ ਲਾ ਹੱਥ ਮਾਰ ਸਾਲਾ, ਹੱਥ ਵੀ ਮਿਲ ਜਾਂਦਾ।
ਉਹ ਖੜ ਜਾ, ਲੈ ਫੜ।
ਕਿਹਨੂੰ ਮਿਲਿਆ ਵਾ?
ਜੇਬ 'ਚ ਪਿਆ ਪਿਆ ਤੇ ਯਾਰ ਕਿਆ ਇਹਨੂੰ ਲੋਕ ਲਾ ਇਹਨੂੰ।
ਕਿਹਨੂੰ ਮਿਲਿਆ ਵਾ? ਉਹ ਲਾਓ ਕਿੱਥੇ ਲਾ ਮੈਨੂੰ ਸਾਲੇ ਨੂੰ।
ਅਮਰੀਕਾ ਨੂੰ ਬੁਲਾਈ ਬੈਠਾ, ਅਮਰੀਕਾ ਨੂੰ ਬੁਲਾਈ ਬੈਠਾ, ਅਮਰੀਕਾ ਨੂੰ।
ਤੇ ਕਿਹਦਾ ਦੇਖੀ ਨੇ ਫੋਨ ਕਰਨਾ, ਇਹਨੇ ਫੋਨ ਨਹੀਂ ਕੱਟਣਾ। ਜਦ ਤੂੰ ਫੋਨ ਕਿਸੇ ਨਾਲ ਗੱਲ ਕਰਦਾ, ਬਾਅਦ ਚ ਫੋਨ ਕਾ ਕੱਟ
ਉਹ ਫੋਨ ਤਾਂ ਕੱਟਿਆ ਵੀ ਹੁੰਦਾ ਤੇ ਉਂਗਲੀ ਉਂਗਲੀ ਵੱਜ ਗਈ ਸਾਲੇ ਪਰ।
ਲਗਾ ਦੇ। ਮੈਂ ਜਿੰਨੀ ਵਾਰ ਮੈਂ ਜਿੰਨੀ ਵਾਰ ਮੈਂ ਫੋਨ ਕਰਿਆ,
ਅਮਰੀਕਾ ਨੂੰ ਤਾਂ ਨਹੀਂ ਮਿਲਣਾ ਨਾਲ ਸਾਲੇ ਨੇ, ਇਹਨੇ ਮੈਂ ਕਿਹੜਾ ਕੋਈ ਪੈਸਾ ਹੈ?
ਨੈਟ ਗੱਲ ਮਿਲਣਾ।
ਉਹਦਾ ਪੈਸਾ ਤਾਂ ਹੈਗਾ।
ਨੈਟ ਵਾਲਾ ਨਹੀਂ ਨਾ, ਫਿਰ ਦੂਏ ਪਾਸੇ ਜੇ ਅਮਰੀਕਾ ਨੂੰ ਮਿਲੂਗਾ, ਦੂਆ ਮਿਲੂਗਾ।
ਮੈਂ ਦਸ ਦਸ ਮਿੰਟ ਦੇਖੀ ਆਇਆ ਵੀ ਫੋਨ ਕੱਟ ਕੱਟ ਭੁੱਲ ਜਾਂਦਾ। ਐਂ ਵਾ ਗੱਲ ਕਰਨੀ, ਇਹ ਚ ਪੈਣਾ ਕੱਟਣਾ ਹੀ ਨਹੀਂ ਫੋਨ। ਪਹਿਲਾਂ ਫੋਨ ਕੱਟ, ਹੱਥ ਮਾਰ, ਫੇਰ ਇਹ ਚ ਪਾ ਉਹਨੂੰ।
ਇੱਥੋਂ ਚੱਕਣਾ ਭੁੱਲ ਜੂ, ਤੂੰ ਕੱਟਣਾ ਕਹਿੰਦਾ
ਲੈ
ਰੂਲ ਵੱਜਦਾ
ਇੱਕ ਦਿਨ ਮੈਂ ਇੱਕ ਦਿਨ ਦੋ ਹੀ ਲੜੇ, ਲੜਨੇ ਹੱਸ ਵੀਰ ਰਹੇ। ਮੈਂ ਫੋਨ ਲਾਇਆ ਵਾ ਇਹਨੂੰ, ਇਹਨੇ ਫੋਨ ਕੱਟ ਕੱਟਿਆ ਹੈ ਨਹੀਂ। ਇੱਕ ਹੀ ਹੱਥ ਮੈਂ ਲੜੀ ਦਸ ਮਿੰਟ ਗੱਲਾਂ ਹੋਣੀ, ਮੈਂ ਲੜਦੇ ਨਹੀਂ ਉਹ ਹੋਣੀਆਂ।
ਰਿਕਾਰਡ ਕਰਨੀਆਂ ਦੀਆਂ, ਬਾਅਦ ਚ ਰਿਕਾਰਡ ਕਰਕੇ ਭੇਜ ਦੇਣੀ ਦੀਆਂ। ਪਏ ਦੇਖੀ ਜਾਂਦੇ ਵੀ ਹਾਂ ਇਹ ਤਾਂ ਅਸੀਂ ਲੜਦੇ ਤੇ ਕਿੱਥੇ ਤੇ ਆ ਗਈ ਰਿਕਾਰਡਿੰਗ ਗੱਗੇ ਕੋਲ।
ਬੈਦ ਬਤਾਈਆ।
ਹਾਂ
ਪਹਿਲਾਂ ਬਾਈ ਫੋਨ ਕੱਟੋ ਪਹਿਲਾਂ, ਪ੍ਰਾਇੋਰਟੀ ਆ। ਇਹ ਤਾਂ ਮੈਂ ਤਾਂ ਕੋਈ ਹੋਰ ਬੰਦਾ ਹੋ ਸਕਦਾ।
ਲੈ ਹੋਰ ਕੀ,
ਹੂੰ
ਕੋਈ ਪਤਾ ਨਹੀਂ ਯਾਰ, ਫੋਨ ਕੱਟੋ।
ਬਾਈ ਫਿਰ ਆਪੇ ਮਿਲ ਜਾਂਦਾ ਸਾਲਾ ਗੇਜ ਮੈਨੂੰ। ਆਪ ਹੁਣ ਤਾਂ ਲੌਕ ਵੀ ਲਵਾਇਆ ਪਿਆ ਮੈਂ
ਤੇ ਲੋਕ ਲੋਕ ਲਗਾ, ਲੋਕ ਲਾ ਰੱਖਿਆ ਤੇਰਾ ਲੋਕ ਲਾਇਆ ਹੈਗਾ ਤਾਂ ਮੈਂ
ਜੇ ਬਿਨਾਂ ਲੌਕ ਤੇ ਰੱਖੂਗਾ।
ਹੈ, ਲੌਕ ਲੱਗਿਆ ਪਿਆ ਹੁਣ ਤਾਂ,
ਹਾਂ ਹਾਂ,
ਹਾਂ ਲੋਕ ਲਗਾ ਰੱਖੇਗਾ।
ਹੁਣ ਤਾਂ ਲੌਕ ਲੱਗਿਆ ਪਿਆ।
ਜੇ ਬਿਨਾਂ ਲੌਕ ਤੇ ਲਾਉਂਗਾ ਫੇਰ ਮਿਲੂਗਾ, ਉਹ ਨਹੀਂ ਮਿਲਦਾ ਹੈਗਾ।
ਹਾਂ ਚੱਲ ਚੱਲੀਏ ਪੰਮੇ, ਹੁਣ ਤਾਂ ਗਰਮੀ ਬਹੁਤ ਹੋ ਗਈ ਯਾਰ, ਹੁਣ ਤਾਂ ਹਵਾ
ਚੱਲ ਫਿਰ
ਮੈਂ ਆਪ ਗਿਆ ਚੱਲੀ ਗਿਆ, ਮੈਂ ਤਾਂ ਖਾਈ ਜਾ ਕੇ ਸਮਾਂ ਉਹ
ਬੰਦ ਹੋ ਗਈ ਬਾਈ ਜਮੀ।
ਹਾਂ ਜਾ
ਰੋਟੀ ਰੋਟੀ ਖਾਈਏ,
ਹੋਰ ਕਿਆ,
ਕੇ ਮੈਂ ਵੀ ਦੇਖਾਂ ਬੈਟਰੀਆਂ ਰੱਖਾਂ ਉਹਦੇ ਪਰ।
ਭੁੱਖ ਭੁੱਖ।
ਰੱਖ ਦੇ ਰੱਖ ਦੇ, ਚੱਕ ਦੇ ਫੱਟੇ ਮਾਰ ਸਲਫ ਉਹਨਾਂ ਨੂੰ ਵੀ ਚੱਕ ਦੇ ਕਿ ਨਹੀਂ ਨਹੀਂ ਫੇਰ ਰੱਖੀ ਨਹੀਂ ਮੁੰਦਿਆਂ ਮਾਰਦੀ ਉਹਨਾਂ ਨੂੰ।
ਹੂੰ
ਤੈਨੂੰ ਸਲਾਹ ਦੇ ਦਿੱਤੀ।
ਲਓ ਜੀ ਬੈਟਰੀ ਰੱਖਣ ਲੱਗੇ ਹੁਣ, ਲਿਆਏ ਤੇ ਜਿਹੜੀ ਸਵੇਰੇ ਚਾਰਜ ਕਰਕੇ ਦੇਖਦੇ ਆ ਕਿਆ ਕਹਿੰਦੀ ਆ। Plus minus.
ਸਕੂਟਰੀ ਵੀ ਸਮਰਾ ਲਿਆ ਏ।
ਸਕੂਟਰ ਵੀ ਸਰਵਾ ਲਿਆ ਤੇਰੀ।
ਠੀਕ ਹੈ ਜੀ।
ਗਲਾਸ ਕਿੱਥੇ ਆ?
ਪਲਾਸ ਪਲਾਸ ਸ਼ਾਇਦ ਟਰੈਕਟਰ 'ਚ ਹੋਊਗਾ, ਉਹ ਪਰਾਂ ਵਾਲੇ ਟੂਲ 'ਚ। ਗਰਮੀਆਂ ਬਹੁਤ ਅੱਜ।
ਉਹ ਕਹਿੰਦਾ ਗਰਮੀ।
ਹਲੇ ਵੀ ਪੈਂਤੀ ਟੈਂਪਰੇਚਰ ਆ, ਪੈਂਤੀ ਟੈਂਪਰੇਚਰ ਆ ਅੱਜ ਵੀ।
ਹੂੰ
ਅੱਜ ਕਿੰਨੀ ਤਰੀਕ ਆ? ਸਤੰਬਰ ਗਿਆਰਾਂ। ਫਿਰ ਤੁਸੀਂ ਕਹਿੰਦੇ ਗਰਮੀ ਨਹੀਂ।
ਗਰਮੀ ਥੋੜਾ ਠੰਡ ਆ।
ਲੈ ਹਾਂ,
ਆ ਗਿਆ
ਗਰਮੀ ਆ।
ਐ ਨਹੀਂ ਪਲਾਸ ਦੇ ਚ ਡਿੱਗੇ ਅੰਦਰ।
ਲਿਆਇਆ ਜੀ।
ਬਾਕੀ ਹੁਣ ਦੇਖਦੇ ਆ ਕਿਆ ਕਹਿੰਦੀ ਹੈ।
ਹੁਣ ਤਾਂ ਹੋ ਹੀ ਜਾਣਾ ਜੇ ਚਾਰਜ ਕਰਾ ਲਿਆ ਇਹ।
ਹੂੰ
ਚਾਰਜ ਤੀ ਡਾਊਨ ਹੋਈ ਵੀ ਉਦਣ ਦੀ ਜਿੱਦਣ ਦੀ ਮੈਂ ਚਾਬੀ ਔਨ ਛੱਡੀ।
ਉਹ ਵੀ ਆਪਾਂ ਚਲਾਉਂਦੇ ਘੱਟ ਆ ਨਾ,
ਹੂੰ।
ਟਰੈਕਟਰ ਦੀ ਚਲਾਈ ਹੁੰਦੀ ਰਹੇ ਆ।
ਬਾਬਾ ਵੀ ਉਹ ਵੀ ਐਂ ਤਾਰਾਂ ਲਾ ਕੇ ਚਾਰਜ ਕਰ ਦਿੰਦੇ ਹੋਣੇ ਆ।
ਹੂੰ
ਉਹ ਐਂ ਤਾਰਾਂ ਜਿਹੀਆਂ ਲਾ ਕੇ ਕਿਸੇ ਤਰੀਕੇ ਨਾਲ ਚਾਰਜ ਕਰ ਦਿੰਦੇ ਹੋਣੇ, ਹੈਨਾ?
ਹੂੰ ਉਹਨਾਂ ਵੀ ਤਾਂ ਇਹੀ ਕੋਈ ਕਰਨਾ, ਇਨਵੇਟਰ ਹੁੰਦਾ ਨਾ ਕੋਲ, ਉਹਨਾਂ ਦਾ ਸਿਸਟਮ ਬੜਾ ਹੁੰਦਾ ਆਇਆ ਵੀ ਤਾਰਾਂ ਤੂਰਾਂ ਵੱਧ ਹੁੰਦੀਆਂ ਉਹਨਾਂ ਕੋਲ।
ਹੂੰ। ਉਹ ਛੇਤੀ ਚਾਰਜ ਕਰਨਾ, ਕਿੰਨਾ ਟਾਈਮ ਲੱਗਿਆ ਚਾਰਜ ਹੋਣ ਨੂੰ?
ਪਤਾ ਨਹੀਂ ਉਹਨਾਂ ਕੋਲੇ ਪਈ ਹੈ ਪਰਸੋਂ ਦੀ।
ਅੱਛਾ ਹਾਂ, ਪਰ ਪਹਿਲਾਂ ਲੈ ਗਏ ਤੇ ਨਾ ਉਹ। ਹੋ ਗਿਆ, ਹੋ ਗਿਆ ਨਾ ਸਟਾਰਟ।
ਹੂੰ ਚੱਲ ਬਾਕੀ ਹੁਣ ਕੱਲ੍ਹ ਨੂੰ ਦੇਖਾਂਗੇ, ਪਰਸੋਂ ਨੂੰ
ਦੋ ਤਿੰਨ ਦਿਨ ਤੱਕ ਪਤਾ ਲੱਗੂ ਬਾਕੀ।
ਸਲਫ ਮਾਰਦੇ ਕਰੂੰਗੀ ਦੋ ਤਿੰਨ ਦਿਨ ਬਾਅਦ
ਠੀਕ ਹੈ ਜੀ।
ਆ ਗੇਅਰ ਕੱਢ ਕੇ ਜਿਕਣਾ ਉਦੋਂ ਵਾਂਗੂ ਕੰਧ ਨਾ ਢਾ ਦੀ।
ਹੂੰ। ਹਾਂ, ਉਦਣ ਤਾਂ
ਹੂੰ
ਉਦਣ ਪਤਾ ਨਹੀਂ ਲੱਗਿਆ, ਮੈਂ ਦੇਖਿਆ ਨਹੀਂ, ਮੈਂ ਹੀ ਨਹੀਂ ਦੇਖਿਆ ਕਿ ਗੇਅਰ 'ਚ ਆ।
ਹੂੰ
ਬਾਈ ਦੇ ਉੱਤੇ ਰਬੜਾਂ ਜਿਹੀਆਂ ਰੱਖੂਗੇ ਹੁਣ ਜੀ।
ਹੂੰ ਉਹ ਲਿਆ।
ਕਿਆ ਜੀ ਲਿਆਇਆ।
ਚੱਲ ਮਿਲੋ ਜੀ ਦੱਲੀ ਯਾਰ ਮੇਰ ਸੀ ਬਾਈ ਨੂੰ।
ਸਹੀ ਗੱਲ ਜੀ।
ਕਿੱਦਾਂ ਦੱਲੀ?
ਠੀਕ ਹੈ।
ਠੀਕ ਵੀ ਯਾਰ, ਬਹੁਤ ਦਿਨ ਬਾਅਦ ਦਰਸ਼ਨ ਹੋਏ ਤੇਰੇ।
ਬਸ।
ਉਦੋਂ ਦਾ ਗੁੱਸੇ ਹੋਇਆ ਮੇਰ ਸਿੰਘ ਜਦੋਂ ਤੇਰੇ ਕੋਲ ਚਾਹ ਪੀ ਕੇ ਆਇਆ। ਪਤਾ
ਗੁੱਸਾ ਤੇਰੇ ਨਾਲ ਕਿ ਮੇਰੇ ਨਾਲ?
ਪਤਾ ਹੀ ਨਹੀਂ ਯਾਰ, ਇਹ ਤਾਂ ਪਤਾ ਹੀ ਇਹੀ ਤਾਂ ਚੀਜ਼ ਨਹੀਂ ਦੀ ਪਤਾ ਲੱਗਦੀ ਵੀ ਗੁੱਸਾ ਕਿਹਦੇ ਨਾਲ ਆ।
ਮੇਰੇ ਕੋਲ ਤਾਂ ਆ ਜਾਂਦਾ ਕਦੇ ਕਦੇ, ਉੱਥੇ ਬੈਠ ਕੇ ਮੁੜ ਜਾਂਦਾ, ਪਰ ਬੁਲਾਉਂਦਾ ਨਹੀਂ ਮੈਨੂੰ ਇਹ।
ਆ ਜਾ, ਇੱਥੇ ਬਹਿੰਦੇ ਆ ਜਿਹੜੇ
ਹਾਂ, ਉਹ ਬੈਠ ਕੇ ਮੁੜ ਜਾਣਾ, ਬੁਲਾਉਣਾ ਨਹੀਂ।
ਉੱਥੇ ਬੈਠ ਘਰ ਤਾਂ ਆਉਂਦਾ, ਬੈਠ ਬੈਠ ਕੇ ਮੁੜ ਜਾਂਦਾ।
ਬਾਪੂ ਨਾਲ ਹੀ ਜ਼ਿਆਦਾ ਏ, ਇਹਦਾ ਘੱਟ ਆ।
ਹਾਂ ਨਹੀਂ, ਇਹਦੇ
ਇਹ ਤਾਂ ਹੈਗਾ।
ਬਾਪੂ ਨਾਲ ਹੀ ਜ਼ਿਆਦਾ ਏ।
ਇਹਦੇ ਕਿਆ ਕਾਹਦੇ ਘੱਟ ਆ, ਇਹਦੇ ਕਿਆ ਕਾਹਦੇ ਘੱਟ?
ਹੈਂ, ਬਾਪੂ ਫੋਨ ਕਰਕੇ ਬੁਲਾਉਣ ਆ ਜਾ।
ਇਹ ਨਹੀਂ ਫੋਨ ਕਰਦਾ।
ਇਹ ਨਹੀਂ ਕਰਦਾ, ਬਾਪੂ ਬੁਲਾਉਂਦਾ।
ਕਿਆ ਵੀ ਨਹੀਂ ਕਰਦਾ ਫੋਨ।
ਜਦ ਤੈਨੂੰ ਮੈਂ ਫੋਨ ਕਰਕੇ ਬੁਲਾਉਂਦਾ ਹੁੰਦਾ ਜਦ ਤੱਕ ਤੂੰ ਆਉਂਦਾ ਨਹੀਂ।
ਉਹ ਗਾਟੋ ਪਤਾ ਚੱਕ ਕੇ ਗਿਆ ਏ।
ਹਾਂ
ਇਹ ਕਹਿੰਦੇ ਕਹਿੰਦੇ ਪੱਟ ਪੱਟ ਸਾਨੂੰ ਸਾਂਝੀ ਹੁੰਦੀ ਹੈ।
ਹਾਂ, ਉਹ ਤਾਂ ਸਾਂਝੀ ਹੈ, ਇਹ ਤਾਂ
ਗੁਆਂਢੀ ਆ ਮੇਰਾ ਇਹ,
ਗੁਆਂਢੀ ਹੁੰਦਾ।
ਨਹੀਂ ਮੇਰਾ ਵੀ ਤਾਂ ਹੈਗਾ, ਤੂੰ ਮੇਰਾ ਵੀ, ਆਪਾਂ ਸਾਰੇ ਗੁਆਂਢੀ ਹੋ ਯਾਰ, ਇੱਥੇ ਹੀ ਆਪਾਂ ਇਕੱਠੇ ਹੀ।
ਇਹਦੇ ਨਾਲ ਫਟ ਜ਼ਿਆਦਾ ਲੱਗਦੀ ਆ।
ਇਹਦਾ ਜ਼ਿਆਦਾ ਜਦੋਂ ਚਾਹ ਚੂਹ
ਇਹਦੇ ਕੋਲ ਤਾਂ ਠੇਕੇ ਵਾਲੀ ਆ, ਮੇਰੇ ਕੋਲ ਤਾਂ ਤੇਰੀ ਪਰਸਨਲ ਜ਼ਮੀਨ ਆ।
ਇਹ ਤਾਂ ਹੈਗਾ।
ਉਹਦੇ ਨਾਲ ਰੋਟੀ ਪਾਣੀ ਆਈ ਜਾਂਦਾ।
ਇਹ ਵੀ ਮੇਰੇ ਕੋਲ ਆਪਣੀ ਜ਼ਮੀਨ ਹੈ ਇਹਦੀ।
ਠੇਕੇਦਾਰ ਵੀ ਇਹਨੂੰ ਦਸ ਸਾਲ ਤੋਂ ਹੋ ਗਏ ਬੰਦੇ ਨੂੰ ਯਾਰ।
ਤਾਂ ਵੱਧ ਹੋ ਗਏ ਹੋਣੇ ਆ।
ਨਾ ਇੰਨਾ ਟਾਈਮ ਵੀ ਨਹੀਂ ਹੋਇਆ, ਦਸ ਵੀ ਨਹੀਂ ਹੋਏ ਹੋਣੇ ਮੈਨੂੰ ਲੱਗਦਾ।
ਦਸ ਦਸ ਤਾਂ ਪੱਕੇ
ਨਹੀਂ, ਵੱਧ ਹੋ ਗਏ ਦਸ ਸਾਲ।
ਤੇ ਦਸ ਲਾ ਲਾ, ਦਸ ਹੋ ਜੂਗੇ।
ਚੱਲ ਹੋਰ ਦੱਸ।
ਹੂੰ।
ਉਹ ਠੀਕ ਵੀ ਆ।
ਠੀਕ ਹੈ।
ਕਿਆ ਕਹਿੰਦੇ ਮੇਰ ਸਿੰਘ?
ਜਾਇਆ ਗਾਹਾਂ ਕਿ ਜਾਣਾ ਉੱਧਰ ਆਦੇ ਫਿਰ?
ਐਂ ਮੈਂ ਹੁਣ ਜਾਣਾ, ਕੱਲ ਜਾਇਆ ਤਾਂ।
ਹੂੰ, ਅੱਛਾ, ਤੀਜੇ ਚੌਥੇ ਦਿਨ ਜਾਂਦਾ ਹੈ।
ਹੂੰ।
ਇੱਕ ਸੌ ਦਸ ਕਰਨ ਲੱਗ ਕਿੰਨਾ, ਸੌਰੀ, ਚਾਰ ਸੌ ਸੱਠ ਕਰ ਗਈ ਯਾਰ ਕੱਲ ਸਾਰੀ।
ਚਾਰ ਸੌ ਅਠਾਹਠ
ਅੱਛਾ, ਉਹ ਬੀਜ ਬੀਜ ਦਾ ਫਰਕ ਆ।
ਹੂੰ।
ਕਵੇਰੀ ਦੀ ਜਿਹੜੀ ਉਹ ਜ਼ਿਆਦਾ ਮੁੱਲ ਕੀ ਹੋਣੀ ਆ।
ਕਵੇਰੀ ਮੱਲੀ ਨਹੀਂ ਉਸਨੇ ਪਤਾ ਵੀ ਜਿੱਥੇ ਭਈਆ ਲੰਘਿਆ ਸਪਰੇਅ ਕਰਾਈ ਤੀ ਪਰਸੋਂ, ਉੱਥੇ ਨਾਲ ਫਸ ਕੇ ਉਹੀ ਲਾਈਨਾਂ ਕਰ ਗਈਆਂ, ਦੇਖ ਲੈ।
ਹਵਾ ਹਵਾ ਫਸ ਗਈ, ਹਵਾ ਹਵਾ ਕਰ ਗਈ ਉਹ।
ਗਾਹ ਤੇ ਇੱਕ ਸੌ ਦਸ ਲਾਏ ਕਰਨੀ।
ਮੈਂ ਇਹਨਾਂ ਦੀ ਦੇਖੀ ਸੁਣਦੀ ਨਾ ਕਿਹਦੀ ਮੈਂ ਚੱਕੀ ਆ।
ਹਾਂ, ਇੱਕ ਸੌ ਗਾਹ ਤੇ ਇੱਕ ਸੌ ਦਸ ਲਾਏਗਾ ਨਹੀਂ ਨੀਵੀਂ ਜਗ੍ਹਾ
ਉਹ ਮੇਰੇ ਵੀ ਲਾਏ ਵੀ ਸੌ ਦਸ। ਮੇਰੇ ਇੱਕ ਵੀ ਨਹੀਂ ਗਿਰਿਆ ਹੈਗਾ।
ਹੈ।
ਹੜਾ ਖੜਾ ਏ।
ਨਹੀਂ।
ਤੇਰੇ ਇੱਕ ਸੌ ਦਸ ਰੁਪਏ ਵੇਤੀ ਆ।
ਆਇਆ।
ਦਲੀ ਆ ਕਿਹੜਾ ਵੀ ਆ?
ਕਿਹੜਾ ਇਹ?
ਹਾਂ,
ਹੂੰ, ਫੜ ਕੇ ਦੇਖਣਾ ਇਧਰ ਨੂੰ ਕਰ ਤੇ ਮੂੰਹ ਕਰਕੇ,
ਇਹ ਆਉਣਾ ਇਹ ਹਾਈ ਸਵਾ ਚੌਂਤੀ
ਉਹ ਲਿਖਿਆ ਵਾ ਉੱਪਰ
ਮੂੰਹ ਤਾਂ ਇੱਧਰ ਨੂੰ ਕਰ ਲਾ।
ਇਹ ਉਹ ਤੇ ਇੱਥੇ ਜੀਰੋ ਪੰਜ।
ਹੂੰ,
ਤਿਹੱਤਰ ਜ਼ੀਰੋ ਇੱਕ ਆ, ਤਿਹੱਤਰ ਜ਼ੀਰੋ ਇੱਕ ਨਹੀਂ ਹੈਗਾ।
ਹਾਂ
ਸਵਾ ਆਣਾ ਦਾ ਹੈ।
ਹਾਂ।
ਹੂੰ ਹੂੰ ਇਹ ਤਾਂ ਕੰਧ ਨਾਲ ਖੜੀ ਆ।
ਤੇਰੇ ਇੱਕ ਸੌ ਦਸ ਆਹ। ਨਹੀਂ, ਠੀਕ ਆ।
ਮੈਂ ਆ ਤਾਂ ਹੱਥ ਨਾਲ ਸਾਈਡ ਗੁੰਡਾ ਤਾਂ ਕਿਹੜਾ ਕਿਹੜਾ ਪੇਜ ਆ।
ਹੈ
ਆਸਾਨ ਨਹੀਂ ਆਉਂਦੀ ਖੇਡਾਂ ਦੇ ਉੱਪਰ ਤੇ।
ਨਿਸ਼ਾਨੀ ਹੁੰਦੀ ਕੋਈ?
ਹੂੰ।
ਸਿੱਖ ਲੈ ਭਾਈ ਮੇਰ ਸਿੰਘ, ਕਿਆ ਨਿਸ਼ਾਨੀ ਆ।
ਜਿਹੜਾ ਲਾਲ ਜਿਹਾ ਰੰਗ ਆ।
ਇਹ ਲਾ ਜਾਣਾ ਕਾ ਇਹ ਹਾਈਬ੍ਰਿਡ ਆ ਇਹ।
ਸੀਤ ਬਲੈਟ ਦੇਖ ਲੈ, ਸਿਰੇ ਪੁੱਜ ਗਈ ਉਹ ਸਿਰ ਪਰ।
ਕੋਈ ਚੱਕਰ ਨਹੀਂ।
ਹਾਂ, ਚੱਲ ਫਿਰ ਚੱਲੀਏ ਦਿੱਲੀ ਘਰ ਨੂੰ।
ਕਿੱਧਰ ਨੂੰ? ਤੁਹਾਨੂੰ ਚੱਲਦੇ ਆ।
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਇੱਥੇ ਸਮਾਪਤ ਕਰ ਰਹੇ।
ਬਹੁਤ ਆਈ ਆਵਾਜ਼।
ਸਤਿ ਸ੍ਰੀ ਅਕਾਲ ਜੀ।